ਸੀਨੀਅਰ ਸਿਟੀਜ਼ਨ ਜਾਂ ਜਿਹੜਾ ਪੈਨਸ਼ਨਰ ਹੈ, ਉਹ ਕਿੱਥੇ ਪੈਸਾ ਲਾ ਸਕਦਾ ਹੈ?
50 ਲੱਖ ਨੂੰ ਮਿਊਚੁਅਲ ਫੰਡ 'ਚ ਪਾਤਾ ਤੇ ਜੇ 25,000 ਰੁਪਏ ਹਰ ਮਹੀਨੇ ਲਿੱਤਾ, 30 ਸਾਲਾਂ 'ਚ ਅਸੀਂ 90 ਲੱਖ ਰੁਪਇਆ ਵਿਡਰਾਅ ਕਰਤਾ। ਵਿਡਰਾਅਲ ਤੋਂ ਬਾਅਦ ਵੀ ਤੁਹਾਡੇ ਮਿਊਚੁਅਲ ਫੰਡ ਦੀ ਵੈਲਿਊ ਲਗਭਗ 7 ਕਰੋੜ 35 ਲੱਖ ਹੋ ਜੂਗੀ।
ਮਿਊਚੁਅਲ ਫੰਡ 'ਚ ਕੋਈ TDS ਕੱਟਿਆ ਜਾਂਦਾ ਹੈ?
ਮਿਊਚੁਅਲ ਫੰਡ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ TDS ਹਾਲੇ ਤੱਕ ਕੋਈ ਵੀ ਐਪਲੀਕੇਬਲ ਨਹੀਂ ਹੈਗਾ।
ਮਿਊਚੁਅਲ ਫੰਡ 'ਚ ਇਹੋ ਜਿਹੀ ਕੋਈ ਗਾਰੰਟੀ ਹੈ?
ਗਾਰੰਟੀ ਨਹੀਂ ਹੈ, ਲੇਕਿਨ ਲੋਐਸਟ ਰਿਟਰਨ, ਐਵਰੇਜ ਰਿਟਰਨ 12% ਦੀ ਦੇ ਦਿੰਦੀ ਹੈ ਮਾਰਕੀਟ 10 ਸਾਲ ਤੋਂ।
ਬੈਲੈਂਸ ਐਡਵਾਂਟੇਜ ਫੰਡਸ ਜਿਹੜੇ ਹੈਗੇ, 10 ਤੋਂ 11% ਦਾ ਰਿਟਰਨ ਇਹਨਾਂ ਨੇ ਲਾਸਟ 10 ਇਅਰਸ ਵਿੱਚ ਅਰਜਿਤ ਕੀਤਾ ਹੈਗਾ।
ਕਿੱਥੇ ਲਾਵਾਂ ਪੈਸਾ? Presented by SBI Mutual Fund, a partner for life. Co-presenter Stock Grow, market ke move सीखो, 150 plus SEBI registered experts.
ਸਵਾਗਤ ਹੈ PTC news ਦੇ ਸਾਰੇ ਦਰਸ਼ਕਾਂ ਦਾ। ਮੇਰਾ ਨਾਮ ਭਵਮੀ ਟਾਈਗਰ ਚੰਡੋਕ ਹੈ ਔਰ ਅਸੀਂ ਆਪਣਾ ਨੈਕਸਟ ਐਪੀਸੋਡ ਲੈ ਕੇ ਆਏ ਹਾਂ SBI Mutual Fund presents ਕਿੱਥੇ ਲਾਵਾਂ ਪੈਸਾ, ਕੋ ਪ੍ਰੈਜ਼ੈਂਟਡ ਬਾय ਸਟਾਕ ਗਰੋ। ਅੱਜ ਅਸੀਂ ਤੁਹਾਡੇ ਕੋਲ ਸਪੈਸ਼ਲ ਡਿਸਕਸ਼ਨ ਲੈ ਕੇ ਆਏ ਹਾਂ ਕਿ ਸੀਨੀਅਰ ਸਿਟੀਜ਼ਨ ਜਾਂ ਜਿਹੜਾ ਪੈਨਸ਼ਨਰ ਹੈ, ਉਹ ਕਿੱਥੇ ਪੈਸਾ ਲਾ ਸਕਦਾ ਹੈ। ਅੱਜ ਅਸੀਂ ਵੇਖ ਰਹੇ ਹਾਂ ਕਿ 60 ਤੋਂ 70% ਆਪਣਾ ਰਿਟਾਇਰਮੈਂਟ ਕਾਰਪਸ, ਜਿਹੜਾ ਕਿ 38 ਲੱਖ ਕਰੋੜ ਹੈ, ਇਹ ਡੇਟਾ ਬੋਲ ਰਿਹਾ ਹੈ, ਉਹ ਪੋਸਟ ਆਫਿਸ, FD ਔਰ ਇਹੋ ਜਿਹੇ ਇਨਸਟਰੂਮੈਂਟ 'ਚ ਪਾ ਰਿਹਾ। ਅੱਜ ਅਸੀਂ ਇਹਦੇ ਵਿੱਚ ਡਿਟੇਲ 'ਚ ਗੱਲ ਕਰਾਂਗੇ, ਇਹਦੇ ਵਿੱਚ ਮਿਊਚੁਅਲ ਫੰਡ ਕਿੱਥੇ ਆਉਂਦਾ ਹੈ ਔਰ ਕੀ ਉਹ ਪੈਸਾ ਪਾ ਸਕਦੇ ਹੈ ਔਰ ਪਾ ਕੇ ਕਿੰਨਾ ਰਿਟਰਨ ਪਾ ਸਕਦੇ ਆ। ਸਾਡੇ ਕੋਲ ਦੋ ਖਾਸ ਗੈਸਟ ਜੁੜੇ ਹੋਏ ਨੇ। ਪਹਿਲੇ ਗੈਸਟ ਨੇ ਸਾਡੇ ਸਾਹਿਲ ਅਗਰਵਾਲ ਜੀ। ਇਹਨਾਂ ਦਾ 20 ਸਾਲ ਤੋਂ ਉੱਤੇ ਤਜਰਬਾ ਰਿਹਾ। 2005 ਦੇ ਵਿੱਚ ਇਹਨਾਂ ਨੇ ਬੀਕਾਮ ਕੀਤੀ ਸੀ ਔਰ ਤਦ ਤੋਂ ਹੀ ਇਹ ਆਪਣੇ ਫਾਦਰ ਸਾਹਿਬ ਦੇ ਨਾਲ DR brokers Ambala ਦੇ ਵਿੱਚ ਇਹਨਾਂ ਨੇ ਪਹਿਲਾਂ ਜੁਆਇਨ ਕੀਤਾ। ਉੱਥੇ ਇਹਨਾਂ ਦੇ ਵੱਡੇ ਬ੍ਰਦਰ ਸ਼੍ਰੀ ਸ਼ਿਵਾਂਸ਼ ਅਗਰਵਾਲ ਜੀ ਨੇ ਤੇ ਫੈਮਿਲੀ ਦੇ ਫਾਦਰ ਸਾਹਿਬ ਅਸ਼ਵਨੀ ਅਗਰਵਾਲ ਪਹਿਲਾਂ ਤੋਂ ਇਹ ਫਰਮ ਚਲਾ ਰਹੇ ਹੈ। ਇਹ 700 ਕਰੋੜ ਤੋਂ ਉੱਤੇ ਮਿਊਚੁਅਲ ਫੰਡ ਦੀ ਇਨਵੈਸਟਮੈਂਟ ਸੰਭਾਲ ਰਹੇ ਹਨ ਔਰ 6000 ਤੋਂ ਵੱਧ ਫੈਮਿਲੀਜ਼ ਦੇ ਇਨਵੈਸਟਮੈਂਟ ਨੂੰ ਸਹੀ ਤਰੀਕੇ ਨਾਲ ਅੱਗੇ ਲੈ ਜਾ ਰਹੇ ਹਨ।
Thank you, thank you Bhavneet ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਅੱਜ ਲਈ ਤੇ SBI mutual fund ਦਾ ਇਹ ਮੁਹਿੰਮ ਚਲਾਉਣ ਲਈ, ਜਿਹਦੇ ਨਾਲ ਸੀਨੀਅਰ ਸਿਟੀਜ਼ਨ ਨੂੰ ਪਤਾ ਚੱਲੂਗਾ ਉਹਨਾਂ ਨੇ ਆਪਣਾ ਪੈਸਾ ਕਿੱਥੇ ਲਾਣਾ ਚਾਹੀਦਾ। Thank you so much.
ਇਹਦੇ ਨਾਲ ਹੀ ਸਾਡੇ ਦੂਜੇ ਗੈਸਟ ਸ਼੍ਰੀ ਮਨਪ੍ਰੀਤ ਸਿੰਘ ਸਰਨਾ ਜੀ ਪਾਨੀਪਤ ਤੋਂ ਆਏ ਨੇ। ਇਹਨਾਂ ਨੇ ਆਪਣੀ ਪੜ੍ਹਾਈ 2005 ਤੇ MBA ਖਤਮ ਕਰਕੇ 10 ਸਾਲ ਵੱਡੇ ਬੈਂਕਾਂ 'ਚ ਕੰਮ ਕੀਤਾ, ABN ਐਮਰੋ ਦੇ ਵਿੱਚ ਤੇ HDFC bank ਦੇ ਵਿੱਚ। ਉਹ 10 ਸਾਲ ਦਾ ਤਜਰਬਾ ਲੈ ਕੇ 2015 ਤੋਂ ਲੈ ਕੇ ਹੁਣ ਤੱਕ 10 ਸਾਲਾਂ ਤੋਂ ਇਹ ਸੰਤ ਮਿਊਚੁਅਲ ਫੰਡਸ ਡਿਸਟ੍ਰੀਬਿਊਸ਼ਨ LLP ਚਲਾ ਰਹੇ ਨੇ ਪਾਨੀਪਤ ਦੇ ਵਿੱਚ। 300 ਕਰੋੜ ਤੋਂ ਵੱਧ ਇਹਨਾਂ ਦਾ ਮਿਊਚੁਅਲ ਫੰਡ ਹੈ ਔਰ 300 ਹੀ ਕਰੋੜ, 300 ਫੈਮਿਲੀ ਤੋਂ ਜ਼ਿਆਦਾ ਇਹ ਇਨਵੈਸਟਮੈਂਟ ਸੰਭਾਲ ਰਹੇ ਨੇ। ਤੁਹਾਡਾ ਮਨਪ੍ਰੀਤ ਜੀ ਸਾਡੇ ਸ਼ੋਅ 'ਚ ਖਾਸ ਸਵਾਗਤ ਹੈ।
Thank you Bhavneet ਜੀ, ਤੇ thanks ਹੀ ਮੈਂ ਨਾਲ ਕਰਾਂਗਾ SBI mutual fund ਤੇ PTC news ਦਾ, ਤੇ ਜਿਸ ਦੇ ਇਹ ਇਸ ਮਾਧਿਅਮ ਜਿਹੜਾ ਤੁਸੀਂ ਚਲਾਇਆ ਹੈ, ਇਸ ਦੇ ਵਿੱਚ ਅਸੀਂ ਸੀਨੀਅਰ ਸਿਟੀਜ਼ਨ ਨੂੰ ਖਾਸ ਕਰ ਇਹ ਥੋੜ੍ਹਾ ਜਿਹਾ ਐਕਸਪਲੇਨ ਕਰ ਸਕੀਏ ਕਿ ਉਹ ਕਿੱਥੇ ਹੈਗੇ ਤੇ ਅੱਗੇ ਹੋਰ ਕੀ ਕੀ ਪ੍ਰੋਡਕਟਸ ਹੈਗੇ ਜਿਹੜੇ ਉਹਨਾਂ ਨੂੰ ਸੂਟ ਕਰ ਸਕਦੇ ਨੇ।
ਜੀ ਸਾਹਿਲ ਜੀ, ਮੇਰਾ ਪਹਿਲਾ ਸਵਾਲ ਤੁਹਾਡੇ ਤੋਂ ਹੀ ਹੈ। ਅਮੂਮਨ ਕੀ ਹੁੰਦਾ ਹੈ, senior citizen fixed deposit, post office scheme, senior citizen scheme, ਇਹੋ ਜਿਹੀ ਚੀਜ਼ਾਂ 'ਚ ਪੈਸਾ ਪਾਉਂਦਾ, ਉਹ ਭਾਵੇਂ ਗੋਲਡ 'ਚ, ਰੀਅਲ ਏਸਟੇਟ 'ਚ ਵੀ ਪਾ ਦਿੰਦਾ। ਇਹਦੇ ਵਿੱਚ ਸਾਡਾ ਮਿਊਚੁਅਲ ਫੰਡ ਕਿੱਥੇ ਫਿੱਟ ਹੁੰਦਾ ਜੀ?
ਬਹੁਤ ਵਧੀਆ ਸਵਾਲ ਹੈ ਤੁਹਾਡਾ ਭਵਨੀਤ ਜੀ। ਡੇਟਾ ਦੇ ਅਨੁਸਾਰ 1994 'ਚ ਜਿਹੜਾ FD ਦਾ ਰੇਟ ਸੀਗਾ, ਉਹ ਲਗਭਗ 12 ਤੋਂ 14% ਸੀਗਾ। ਇਸ ਵੇਲੇ ਜਿਹੜਾ FD ਦਾ ਰੇਟ ਹੈ, ਉਹ ਅਰਾਊਂਡ 7% ਹੈ 30 ਸਾਲ ਤੋਂ ਬਾਅਦ। ਤੇ ਜੇ ਇਨਵੈਸਟਰ ਦੀ ਏਜ 40 ਸਾਲ ਹੈ, ਉਹ ਆਪਣੇ 60 ਜਾਂ 70 ਸਾਲ ਦੀ, ਯਾਨੀ ਕਿ ਹੁਣ ਤੋਂ 20 ਤੋਂ 30 ਸਾਲ ਦੀ ਪਲੈਨਿੰਗ ਕਰ ਰਿਹਾ ਹੈ, ਤੇ FD ਦਾ ਰੇਟ ਸਿਰਫ 3.5% ਰਹਿ ਜਾਊਗਾ। ਉਹਨੂੰ ਇਸ ਡਿਸੀਜਨ ਲੈਣਾ ਪਊਗਾ ਕਿ ਕਿਆ ਉਹਦਾ ਪੈਸਾ ਜੇ 3.5% ਤੇ ਗਰੋ ਕਰ ਰਿਹਾ ਹੈ, ਉਹ ਸਫੀਸ਼ੀਐਂਟ ਹੈ ਜਾਂ ਨਹੀਂ ਹੈ।
ਜੀ ਮਨਪ੍ਰੀਤ ਜੀ, ਮੈਂ ਨਾ ਤੁਹਾਡੇ ਤੋਂ ਇੱਕ ਬਹੁਤ ਇੰਪੋਰਟੈਂਟ ਕੁਐਸਚਨ ਪੁੱਛਣ ਲੱਗਿਆ ਮੈਥਸ ਦੇ ਰਾਹੀਂ।
ਜੀ।
ਉਹ ਇਹ ਹੈ, ਸਮਝੋ ਅੱਜ ਕੋਈ ਬੰਦਾ ਰਿਟਾਇਰ ਹੋਇਆ, ਉਹਦੇ ਹੱਥ 'ਚ 50 ਲੱਖ ਪੈਸਾ ਆਇਆ, ਉਹਨੂੰ ਮਿਊਚੁਅਲ ਫੰਡ 'ਚ ਕਿੰਨਾ ਪਰਸੈਂਟੇਜ ਪਾਣਾ ਚਾਹੀਦਾ? ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ।
ਬਿਲਕੁਲ ਭਵਨੀਤ ਜੀ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈਗਾ ਹੈ। ਤੇ ਇਸ ਵਿੱਚ ਨਾ ਜੇ ਅਸੀਂ ਦੇਖੀਏ, ਸਾਡੀ ਇੰਡਸਟਰੀ ਦਾ ਹੀ ਇੱਕ ਐਕਸੈਪਟਿਡ ਫਾਰਮੂਲਾ ਹੈ, ਜਿਸ ਤਰ੍ਹਾਂ 100 ਮਾਈਨਸ ਏਜ। ਸੋ ਆਪਾਂ ਇੱਕ ਐਗਜ਼ਾਮਪਲ ਨਾਲ ਇਹਨੂੰ ਕੋਟ ਕਰਦੇ ਹਾਂ ਕਿ ਇੱਕ ਪਰਸਨ ਜਿਹੜੇ ਰਿਟਾਇਰ ਹੋਏ ਅੱਜ 60 ਸਾਲ ਦੀ ਏਜ ਵਿੱਚ, ਤੇ 100 minus 60 is equal to 40। So 40% ਦੇ ਕਰੀਬ ਉਹ ਪੈਸਾ ਜਿਹੜਾ ਹੈ ਇਕੁਇਟੀ ਮਿਊਚੁਅਲ ਫੰਡਸ ਔਰ ਬੈਲੈਂਸ ਐਡਵਾਂਟੇਜ ਔਰ ਸਮਥਿੰਗ ਲਾਈਕ ਜਿਹੜਾ ਥੋੜਾ ਇਕੁਇਟੀ ਲਿੰਕਡ ਹੈਗੇ ਜਿਹੜੇ, ਉਹਨਾਂ ਵਿੱਚ ਪਾ ਸਕਦੇ ਹਾਂ ਤੇ ਥੋੜੀ ਜੀ ਰਿਟਰਨ ਐਨਹਾਂਸ ਕਰ ਸਕਦੇ ਹਾਂ।
ਜੀ, ਸੋ ਤੁਸੀਂ ਕਹਿ ਰਹੇ ਹੋ ਕਿ 50 ਲੱਖ ਦੇ ਐਗਜ਼ਾਮਪਲ 'ਚ 20 ਲੱਖ ਰੁਪਇਆ ਉਹ ਮਿਊਚੁਅਲ ਫੰਡ ਦੇ ਅੰਦਰ ਇਨਵੈਸਟ ਕਰ ਸਕਦਾ ਹੈ।
ਆਲਮੋਸਟ।
ਜੀ, ਤੁਸੀਂ ਬੜੇ ਸਰਲ ਭਾਸ਼ਾ 'ਚ ਸਾਨੂੰ ਦੱਸਿਆ ਔਰ ਇੱਕ ਬੜਾ ਵਧੀਆ ਫਾਰਮੂਲਾ ਦਿੱਤਾ, 100 ਮਾਈਨਸ ਦੀ ਏਜ।
ਜੀ ਜੀ ਜੀ।
ਸਾਹਿਲ ਜੀ, ਤੁਸੀਂ ਹਲੇ ਸਾਨੂੰ ਜ਼ਿਕਰ ਕੀਤਾ ਕਿ ਅੱਜ ਤੋਂ 20 ਤੋਂ 30 ਸਾਲ ਪਹਿਲਾਂ FD ਦੇ ਰੇਟ 12 ਤੋਂ 14% ਹੁੰਦੇ ਸੀ, ਅੱਜ ਉਹ 6 ਤੋਂ 7% ਰਹਿ ਗਏ, ਅੱਧੇ ਤੋਂ ਵੀ ਘੱਟ ਹੋ ਗਏ ਨੇ।
ਜੀ।
ਔਰ ਇਹ ਤਾਂ ਤਦ ਹੈ ਜਦ ਹਲੇ ਇੰਟਰਸਟ ਰੇਟ ਵੱਧ ਨੇ। 2-3 ਸਾਲ ਪਹਿਲਾਂ ਚਲੇ ਜਾਈਏ ਤੇ 5-6% ਸੀਗੇ। ਇਹਦੇ ਵਿੱਚ ਸਾਡਾ ਮਿਊਚੁਅਲ ਫੰਡ ਕਿੱਥੇ ਫਿੱਟ ਹੁੰਦਾ ਹੈ?
ਤੁਹਾਡਾ ਸਵਾਲ ਬਹੁਤ ਵਧੀਆ ਹੈ ਭਵਨੀਤ ਜੀ। FD ਨੇ 92 ਤੋਂ 94 ਦੇ ਵਿੱਚ, ਜਿੱਦਾਂ ਮੈਂ ਕਿਹਾ, 12 ਤੋਂ 14% ਦੀ ਰਿਟਰਨ ਦਿੱਤੀ ਹੈ। ਜਦੋਂ ਵੀ ਇਨਫਲੇਸ਼ਨ ਗਿਰੂਗੀ, RBI rate ਕੱਟ ਲਗਾਊਗਾ। ਪਹਿਲਾਂ ਜਿਵੇਂ ਤੁਸੀਂ ਕਿਹਾ ਕਿ 5% ਵੀ FD ਦਾ ਰੇਟ ਰਿਹਾ ਹੋਇਆ ਹੈ, ਹੁਣ ਇਸ ਵੇਲੇ 6 ਤੋਂ 7% ਹੈ। ਵੇਅਰ ਐਜ਼ ਇਨ ਮਿਊਚੁਅਲ ਫੰਡ ਜੇ ਤੁਸੀਂ ਪੈਸਾ ਪਾਉਂਦੇ ਹੋ ਤੇ 10 ਸਾਲ ਲਈ ਹੋਲਡ ਕਰਦੇ ਹੋ, ਉਹਦੀ ਐਵਰੇਜ ਰਿਟਰਨ 12% ਹੈ, ਜੋ ਕਿ FD ਤੋਂ ਆਲਮੋਸਟ ਡਬਲ ਹੈ।
ਜੀ, ਸੋ ਸਾਡਾ ਹਿਸਟੋਰਿਕ ਡੇਟਾ ਦਿਖਾਉਂਦਾ ਹੈ ਕਿ 10 ਸਾਲ ਦੇ ਵਿੱਚ ਉਹਨਾਂ ਨੇ ਡਬਲ ਡਿਜਿਟ ਦਾ ਰਿਟਰਨ ਦਿੱਤਾ ਮਿਊਚੁਅਲ ਫੰਡ ਦੇ ਵਿੱਚ। ਇਹਦੇ ਵਿੱਚ ਮੈਂ ਆਪਣੇ ਵਿਊਅਰਸ ਨੂੰ ਇੱਕ ਨੌਲੇਜ ਦੇਣਾ ਚਾਹਾਂਗਾ। ਪਿੱਛੇ ਨਿਊਜ਼ ਆਈ ਸੀਗੀ ਕਿ ਰੈਪੋ ਰੇਟ ਘਟ ਗਿਆ 50 ਪੈਸੇ ਨਾਲ, 6% ਤੋਂ 5.5 ਹੋ ਗਿਆ।
ਜੀ।
ਰੈਪੋ ਰੇਟ ਉਹ ਚੀਜ਼ ਹੁੰਦੀ ਹੈ ਜਿਹਨੂੰ ਅਸੀਂ ਕਹਿੰਦੇ ਰੀਪਰਚੇਜ਼ ਰੇਟ। ਇਹ ਉਹ ਰੇਟ ਹੈ ਜਿਸ ਤੋਂ ਬੈਂਕ RBI ਤੋਂ ਪੈਸਾ ਲੈਂਦਾ ਹੈ। ਮਨਪ੍ਰੀਤ ਜੀ, ਹਲੇ ਸਾਹਿਲ ਜੀ ਨੇ ਸਾਨੂੰ ਦੱਸਿਆ ਕਿ ਇੰਟਰਸਟ ਰੇਟ ਬਹੁਤ ਵਾਧੂ ਹੁੰਦੇ ਸੀ ਔਰ ਬਹੁਤ ਘਟ ਗਏ ਨੇ ਔਰ ਇਹ ਘਟੇ ਹੀ ਜਾ ਰਹੇ ਨੇ, ਤੇ ਮਿਊਚੁਅਲ ਫੰਡ ਦੇ ਕਿਹੜੇ ਪ੍ਰੋਡਕਟਸ 'ਚ ਅਸੀਂ ਇਨਵੈਸਟ ਕਰ ਸਕਦੇ ਹਾਂ, ਇਹਨੂੰ ਸਾਨੂੰ ਥੋੜਾ ਡਿਟੇਲ 'ਚ ਦੱਸੋ।
ਬਿਲਕੁਲ ਭਵਨੀਤ ਜੀ, ਅੱਜ ਇੱਕ ਮਿਊਚੁਅਲ ਫੰਡ ਜਿਹੜਾ ਵਰਡ ਹੈ, ਉਸ ਵਿੱਚ ਇੱਕ ਕੰਪਲੀਟ ਬਾਸਕਟ ਹੈ ਜਿੱਥੇ ਕੰਪਲੀਟ ਡਾਈਵਰਸਿਫਿਕੇਸ਼ਨ ਮਿਲਦੀ ਹੈ। ਔਰ ਖਾਸ ਕਰ ਜੇ ਆਪਾਂ ਸੀਨੀਅਰ ਸਿਟੀਜ਼ਨ ਦੀ ਗੱਲ ਕਰੀਏ ਤੇ ਉਹਦੇ ਵਾਸਤੇ ਸਪੈਸੀਫਿਕਲੀ ਸੀਨੀਅਰ ਸਿਟੀਜ਼ਨ ਦੇ ਪ੍ਰੋਫਾਈਲ ਦੇ ਅਨੁਸਾਰ ਅਸੀਂ ਕੋਈ ਵੀ ਥੋੜਾ ਹਾਈਬ੍ਰਿਡ ਫੰਡ ਹੈ, aggressive hybrid, conservative hybrid, multi asset allocations, balance advantage funds, equity saving etceteras ਜਿਹੜੇ ਪ੍ਰੋਡਕਟਸ ਹੈਗੇ, ਨਾਲੇ ਇਹਦੇ ਫਿਕਸਡ ਇਨਕਮ ਦੀ ਬਾਸਕਟ ਨੂੰ ਵੀ ਐਡ ਕੀਤਾ ਜਾ ਸਕਦਾ ਹੈ, ਜਿੱਥੇ ਕਿ ਆਲਮੋਸਟ ਜਿਹੜਾ ਪੈਸਾ ਹੈ ਉਹ ਬੌਂਡਸ ਤੇ PSU bonds ਵਗੈਰਾ ਵਿੱਚ ਹੀ ਇਨਵੈਸਟ ਹੁੰਦਾ ਹੈ। ਸੋ ਇਹ ਇੱਕ ਪ੍ਰੋਡਕਟ ਬਾਸਕਟਸ ਹੈਗੀਆਂ ਮਿਊਚੁਅਲ ਫੰਡ ਦੀਆਂ।
ਜੀ, ਔਰ ਮਨਪ੍ਰੀਤ ਜੀ ਨੇ ਜਿਹੜੀਆਂ ਵੱਖ-ਵੱਖ ਮਿਊਚੁਅਲ ਫੰਡ ਦੀ ਗੱਲ ਕੀਤੀ ਹੈ, ਅਸੀਂ ਪ੍ਰੀਵੀਅਸ ਐਪੀਸੋਡ 'ਚ ਸਾਰੀਆਂ ਚੀਜ਼ਾਂ ਬਾਰੇ ਡਿਟੇਲ 'ਚ ਗੱਲ ਕਰ ਚੁੱਕੇ ਹਾਂ। ਤੁਸੀਂ ਪਲੀਜ਼ ਪ੍ਰੀਵੀਅਸ ਐਪੀਸੋਡ ਨੂੰ ਇੱਕ ਵਾਰ ਵੇਖੋ। ਸਾਹਿਲ ਜੀ, ਮੈਂ ਤੁਹਾਡੇ ਤੋਂ ਇੱਕ ਸਵਾਲ ਐਦਾਂ ਕਰਨਾ ਚਾਹੁੰਦਾ ਕਿ ਤੁਸੀਂ ਸਾਨੂੰ ਮੈਥਸ ਦੇ ਰਾਹੀਂ ਸਮਝਾਓ ਕਿ ਇੱਕ ਬੜਾ ਪਾਵਰਫੁਲ ਟੂਲ ਹੈ ਸੀਨੀਅਰ ਸਿਟੀਜ਼ਨ ਕੋਲ ਮਿਊਚੁਅਲ ਫੰਡ ਦੇ ਵਿੱਚ, ਜਿਹਨੂੰ ਅਸੀਂ ਕਹਿੰਦੇ ਸਿਸਟਮੈਟਿਕ ਵਿਡਰਾਲ ਪਲਾਨ।
ਜੀ ਬਿਲਕੁਲ।
ਇਹਦਾ ਅਸੀਂ ਪ੍ਰੀਵੀਅਸ ਐਪੀਸੋਡ 'ਚ ਵੀ ਬਹੁਤ ਵਾਰ ਗੱਲ ਕਰ ਚੁੱਕੇ ਹਾਂ, ਲੇਕਿਨ ਤੁਸੀਂ ਮੈਥਸ ਰਾਹੀਂ ਸਾਨੂੰ ਸਮਝਾਓ ਕਿ 50 ਲੱਖ ਦਾ ਐਗਜ਼ਾਮਪਲ ਦੇ ਕੇ ਉਹ ਕਿੱਦਾਂ ਇਹਨੂੰ ਇਨਵੈਸਟ ਕਰ ਸਕਦਾ ਹੈ।
ਜੀ ਬਿਲਕੁਲ ਜੀ, ਬਹੁਤ ਵਧੀਆ ਕੁਐਸਚਨ ਹੈ। ਸਪੋਜ਼ ਤੁਸੀਂ 50 ਲੱਖ ਰੁਪਏ ਤੁਹਾਡੇ ਕੋਲ ਸਪੇਅਰ ਪਿਆ ਹੈ ਤੇ ਤੁਸੀਂ ਉਸ ਤੋਂ ਪੈਸਿਵ ਇਨਕਮ ਜਨਰੇਟ ਕਰਨੀ ਹੈ। ਆਪਾਂ ਜੇ ਉਹਨੂੰ 50 ਲੱਖ ਨੂੰ ਮਿਊਚੁਅਲ ਫੰਡ 'ਚ ਪਾਤਾ, ਜਿਹਦੀ ਰਿਟਰਨ ਐਵਰੇਜ ਰਿਟਰਨ 12% ਦੀ ਹੈ, 50 ਲੱਖ ਤੋਂ ਅਸੀਂ 25,000 ਰੁਪਇਆ ਪਰ ਮੰਥ ਵਿਡਰਾਲ ਸ਼ੁਰੂ ਕਰਤਾ ਤੇ ਸਾਲ 'ਚ ਸਾਰੀ ਵਿਡਰਾਲ ਕੀਤਾ 3 ਲੱਖ ਰੁਪਏ ਦਾ, which is 6% of the amount।
ਜੀ,
ਤੇ ਜੇ 25,000 ਰੁਪਇਆ ਹਰ ਮਹੀਨੇ ਲਿੱਤਾ, 30 ਸਾਲਾਂ 'ਚ ਅਸੀਂ 90 ਲੱਖ ਰੁਪਇਆ ਵਿਡਰਾਅ ਕਰਤਾ। ਵਿਡਰਾਲ ਤੋਂ ਬਾਅਦ ਵੀ ਤੁਹਾਡੇ ਮਿਊਚੁਅਲ ਫੰਡ ਦੀ ਵੈਲਿਊ ਲਗਭਗ 7 ਕਰੋੜ 35 ਲੱਖ ਹੋ ਜੂਗੀ, ਕਿਉਂਕਿ ਪੈਸਾ 5% ਨਾਲ ਕੰਪਾਊਂਡ ਵੀ ਹੋ ਰਿਹਾ ਹੈ। ਇਹੀ ਮਿਊਚੁਅਲ ਫੰਡ ਦੀ ਤਾਕਤ ਹੈ ਕਿ ਵਿਡਰਾਲ ਵੀ ਲਓ, ਨਾਲੇ ਤੁਹਾਡਾ ਕਾਰਪਸ ਵੀ ਵੱਧਦਾ ਰਹੂਗਾ।
ਬਹੁਤ ਵਧੀਆ। ਔਰ ਕਿੰਨੇ ਸਰਲ ਭਾਸ਼ਾ ਤੁਸੀਂ ਦੱਸਿਆ ਕਿ ਜਦ ਤੱਕ ਤੁਸੀਂ ਲਾਈਫ ਸਪੈਨ 'ਚ ਹੋ, ਤੁਸੀਂ ਉਹਦੇ 'ਚ ਅਰਨਿੰਗ ਵੀ ਕੱਢ ਸਕਦੇ ਹੋ ਔਰ ਉਹਦੇ ਬਾਅਦ ਤੁਸੀਂ ਆਪਣੇ ਫੈਮਿਲੀ ਮੈਂਬਰਸ ਨੂੰ ਇੱਕ ਚੰਗਾ ਸਬਸਟੈਂਸ਼ੀਅਲ ਅਮਾਉਂਟ ਵੀ ਅੱਗੇ ਦੇ ਕੇ ਜਾ ਸਕਦੇ ਹੋ। ਜਿਵੇਂ ਅਸੀਂ ਲੈਗੇਸੀ ਪ੍ਰੋਡਕਟ ਦੀ ਗੱਲ ਕਰਦੇ ਹਾਂ, ਇਹ ਬਹੁਤ ਖੂਬਸੂਰਤ ਲੈਗੇਸੀ ਪ੍ਰੋਡਕਟ ਹੈ ਔਰ ਅਸੀਂ ਚਾਹਾਂਗੇ ਸੀਨੀਅਰ ਸਿਟੀਜ਼ਨ ਲੋਕਾਂ ਨੂੰ ਇਹ ਪ੍ਰੋਡਕਟ ਨੂੰ ਅਡਾਪਟ ਕਰਨ, ਭਾਵੇਂ ਛੋਟੇ ਅਮਾਉਂਟ ਨਾਲ ਕਰਨ, ਵਿਸ਼ਵਾਸ ਵੱਧਦਾ ਹੈ ਤੇ ਵੱਧ ਅਮਾਉਂਟ ਪਾ ਸਕਦੇ ਹੈ। ਬਹੁਤ ਵਧੀਆ ਸਾਹਿਲ ਜੀ, ਬੜਾ ਵਧੀਆ ਤੁਸੀਂ ਖੂਬਸੂਰਤੀ ਨਾਲ ਐਗਜ਼ਾਮਪਲ ਦੱਸਿਆ। ਮਨਪ੍ਰੀਤ ਜੀ, ਸਭ ਤੋਂ ਇੰਪੋਰਟੈਂਟ ਇਸ਼ੂ ਹੈ ਟੈਕਸੇਸ਼ਨ। ਜਦ ਬੰਦਾ FD ਚ ਪਾਉਂਦਾ ਹੈ, ਉਹਦੀ ਇੱਕ ਪਾਰਟਿਕੂਲਰ ਟੈਕਸੇਸ਼ਨ ਹੁੰਦੀ ਹੈ।
ਜੀ,
ਮਿਊਚੁਅਲ ਫੰਡ 'ਚ ਟੈਕਸੇਸ਼ਨ ਤੁਸੀਂ FD ਦੇ ਨਾਲ ਕੰਪੇਅਰ ਕਰਕੇ ਦੱਸੋ ਸਾਨੂੰ।
ਇਹ ਇੱਕ ਬਹੁਤ ਹੀ ਅੱਛਾ ਕੁਐਸਚਨ ਹੈ ਬਵਨੀਤ ਜੀ। ਤੇ ਜਿਸ ਤਰ੍ਹਾਂ ਇੱਕ ਸੀਨੀਅਰ ਸਿਟੀਜ਼ਨ ਮੋਸਟਲੀ ਜੇ ਆਪਾਂ ਡਾਟਾ ਵੀ ਦੇਖੀਏ ਤੇ ਉਹ ਮੋਸਟਲੀ 60 ਤੋਂ 70% ਜਿਹੜੇ ਸੀਨੀਅਰ ਸਿਟੀਜ਼ਨਸ ਹੈ, ਉਹ FD ਵਿੱਚ ਹੀ ਪੈਸਾ, FD type products ਵਿੱਚ ਹੀ ਪੈਸਾ ਲਾਉਂਦੇ। ਬਟ ਜੇ ਅਸੀਂ ਟੈਕਸੇਸ਼ਨ ਦੀ ਗੱਲ ਕਰੀਏ, ਉੱਥੇ ਜੇ ਕਿਸੇ ਦਾ ਸਲੈਬ 30% ਹੈ, ਸੋ ਜੋ ਵੀ FD ਦੀ ਇਨਕਮ ਹੈ, ਜੋ ਵੀ FD ਦਾ ਇੰਟਰਸਟ ਹੈਗਾ, ਉਹ as per their slab taxable ਹੈਗਾ। ਵੀਜ਼ਾ ਵਿਜ਼ ਜੇ ਆਪਾਂ ਮਿਊਚੁਅਲ ਫੰਡ ਦੀ ਗੱਲ ਕਰੀਏ ਤੇ ਇੱਥੇ ਜਿਹੜਾ equity linked oriented mutual fund ਹੈਗਾ, ਉਸ ਵਿੱਚ ਬੈਲੈਂਸਡ ਪ੍ਰੋਡਕਟ ਵੀ ਆ ਜਾਂਦੇ ਨੇ ਹੈਗੇ ਤੇ ਉਸ ਵਿੱਚ ਜਿਹੜਾ ਟੈਕਸੇਸ਼ਨ ਹੈ ਉਹ 12.5% ਹੈ ਔਰ ਉਸ ਤੋਂ ਪਹਿਲੇ ਇੱਕ 1.25 ਲੱਖ ਰੁਪੀਸ ਦੀ ਇੱਕ ਡਿਡਕਸ਼ਨ ਵੀ ਹੈ। ਸੋ ਮੈਂ ਇੱਕ ਐਗਜ਼ਾਮਪਲ ਛੋਟਾ ਜਿਹਾ ਦੇਣਾ ਚਾਹਾਂਗਾ ਇਸ ਵਿੱਚ।
ਜੀ, ਮੈਂ ਇਹ ਕਹਿਣ ਹੀ ਲੱਗਾ ਸੀ, example ਨਾਲ ਦੱਸੋ।
Sure, ਪਲੀਜ਼. ਸੋ if ਕੋਈ ਵੀ ਪਰਸਨ ਹੈਗੇ ਜਿਹੜੇ ਸੀਨੀਅਰ ਸਿਟੀਜ਼ਨ ਹੈਗੇ ਤੇ ਉਹ 10 ਲੱਖ ਰੁਪਏ ਜੇ ਇਕੁਇਟੀ ਲਿੰਕਡ ਮਿਊਚੁਅਲ ਫੰਡ ਵਿੱਚ ਲਾਉਂਦੇ ਹੈਗੇ ਔਰ ਉਹ 10 ਲੱਖ ਦੇ ਉਹ 12 ਲੱਖ ਰੁਪਏ ਬਣ ਜਾਂਦੇ ਹੈਗੇ। ਸੋ ਜਿਹੜੇ ਉਹ 2 ਲੱਖ ਰੁਪਏ ਦਾ ਗੇਨ ਹੈਗਾ, ਉਸ ਵਿੱਚ ਪਹਿਲੇ 1.25 ਲੱਖ ਰੁਪਏ ਦੀ ਡਿਡਕਸ਼ਨ ਮਿਲੇਗੀ।
ਜੀ
ਸੇ ਬਾਕੀ ਜਿਹੜਾ ਬਚਿਆ ਅਮਾਉਂਟ 75,000, ਉੱਥੇ 12.5% ਕਲੋਜ਼ ਟੂ 9400 ਦੇ ਕਰੀਬ ਦਾ ਟੈਕਸੇਸ਼ਨ ਅਮਾਉਂਟ ਬਣੇਗਾ।
ਜੀ ਜੀ
ਸੋ ਜਦ ਵੀ ਉਹ ਪੈਸਾ ਤੁਸੀਂ ਕਢਾਓਗੇ, ਉਹ ਪੈਸਾ ਮਿਊਚੁਅਲ ਫੰਡ ਦਾ ਕਢਾਓਗੇ, ਤੇ ਜਿਹੜਾ ਟੈਕਸ ਐਪਲੀਕੇਬਲ ਹੈ ਉਹ ਉਸੀ ਫਾਈਨੈਂਸ਼ੀਅਲ ਈਅਰ ਵਿੱਚ ਹੋਏਗਾ।
ਜੀ। ਤੇ ਮਨਪ੍ਰੀਤ ਜੀ, ਇਹਦਾ ਮਤਲਬ ਜੇ ਕਿਸੇ ਦਾ FD ਦੇ ਵਿੱਚ 2 ਲੱਖ ਦਾ ਗੇਨ ਹੁੰਦਾ ਔਰ ਸਮਝੋ 30% ਦੇ ਸਲੈਬ 'ਚ ਹੁੰਦਾ, ਤਾਂ 60,000 ਟੈਕਸ ਦੇ ਰਹੇ ਹੁੰਦੇ, ਇੱਥੇ ਤਕਰੀਬਨ 10,000 ਰੁਪਏ ਦਾ ਟੈਕਸ ਦੇ ਰਿਹਾ ਹੁੰਦਾ।
ਜੀ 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 ਯੈਸ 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 ਜੀ
ਬਹੁਤ ਵਧੀਆ, ਤੁਸੀਂ ਸਾਡੇ ਵਿਊਅਰਸ ਦੇਖ ਸਕਦੇ ਹੋ ਕਿੰਨਾ ਵੱਡਾ ਡਿਫਰੈਂਸ ਹੈ। Thank you Manpreet ਜੀ, ਔਰ ਬੜਾ ਪ੍ਰੈਕਟੀਕਲ ਐਗਜ਼ਾਮਪਲ ਤੁਸੀਂ ਦਿੱਤਾ।
ਜੀ ਜੀ ਜੀ।
ਸਾਹਿਲ ਜੀ, ਜਦ ਬੰਦਾ ਸੀਨੀਅਰ ਸਿਟੀਜ਼ਨ ਬਣ ਜਾਂਦਾ ਹੈ ਨਾ, ਉਹ ਫਿਰ ਕਹਿੰਦੇ ਨਾ ਜੀ ਆਪਣੇ ਗ੍ਰੈਂਡ ਚਿਲਡਰਨ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ ਹੈ ਕਿ ਮੈਂ ਉਹਨਾਂ ਨੂੰ ਕੀ ਪੈਸਾ ਦੇ ਸਕਦਾ, ਕੀ ਪੈਸਾ ਉਹਨਾਂ ਦੇ ਐਜੂਕੇਸ਼ਨ 'ਚ ਕੰਮ ਆ ਸਕਦਾ, ਕੱਲ ਉਹਨਾਂ ਦੇ ਵਿਆਹ 'ਚ ਕੰਮ ਆ ਸਕਦਾ।
ਹਾਂਜੀ, ਕਰੈਕਟ। ਜੀ ਜੀ ਜੀ,
ਦਾਦਾ ਦਾਦੀ, ਨਾਨਾ ਨਾਨੀ, ਹਰੇਕ ਕੋਈ ਸੋਚਦਾ ਹੈ।
ਬਿਲਕੁਲ ਬਿਲਕੁਲ।
ਸਾਡਾ ਮਿਊਚੁਅਲ ਫੰਡ ਇਹਦੇ ਵਿੱਚ ਕਿਹਦਾ ਹੈਲਪ ਕਰ ਸਕਦਾ ਹੈ ਕਿ ਉਹ ਪੈਸਾ ਉਹਨਾਂ ਨੂੰ ਆਪਣੀ ਜੀਵਨ ਕਾਲ 'ਚ ਵੀ ਆਵੇ ਤੇ ਉਹ ਬੱਚਿਆਂ ਨੂੰ ਵੀ, ਰਾਦਰ ਗ੍ਰੈਂਡ ਚਿਲਡਰਨ ਨੂੰ। ਜਿਵੇਂ ਉਹ ਕਹਾਵਤ ਹੈਗੀ ਨਾ ਕਿ ਮੂਲ ਤੋਂ ਜ਼ਿਆਦਾ ਸੂਦ ਨਾਲ ਪਿਆਰ ਹੁੰਦਾ ਹੈ, ਬੱਚੇ ਨਾਲੋਂ ਜ਼ਿਆਦਾ ਗ੍ਰੈਂਡ ਚਿਲਡਰਨ ਨਾਲ ਪਿਆਰ ਹੁੰਦਾ ਹੈ।
ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਸਮਝਾਓ ਸਾਨੂੰ।
ਬਹੁਤ ਵਧੀਆ ਸਵਾਲ ਤੁਹਾਡਾ ਦੁਬਾਰਾ ਆਇਆ ਹੈ। ਆਪਾਂ ਇਹਨੂੰ ਸੇਮ ਐਗਜ਼ਾਮਪਲ ਨਾਲ ਕੋਰਿਲੇਟ ਕਰਦੇ ਹਾਂ। ਆਪਾਂ ਲਾਸਟ ਐਗਜ਼ਾਮਪਲ ਸਮਝਿਆ ਕਿ ਜੇ ਆਪਣੇ ਕੋਲ 50 ਲੱਖ ਰੁਪਏ ਹੈਗੇ ਹੈ ਤੇ ਆਪਣੀ ਸੀਨੀਅਰ ਸਿਟੀਜ਼ਨ ਦੀ ਉਮਰ ਹੈ, let's assume 60 years, ਤੁਹਾਡੇ ਗ੍ਰੈਂਡ ਚਿਲਡਰਨ ਹੈਗੇ ਜਿਨ੍ਹਾਂ ਦੀ ਏਜ ਹੈ 5 ਇਅਰਸ ਔਰ 4 ਇਅਰਸ ਔਰ 6 ਇਅਰਸ। ਤੁਸੀਂ 50 ਲੱਖ ਨੂੰ ਦੋ ਹਿੱਸਿਆਂ 'ਚ ਡਿਵਾਈਡ ਕਰਤਾ। 25 ਲੱਖ ਰੁਪਏ ਪਾਇਆ ਆਪਣੇ ਲਈ, ਜਿਹਦੇ 'ਚੋਂ ਤੁਸੀਂ 12,500 ਰੁਪਇਆ ਪਰ ਮੰਥ ਦਾ ਵਿਡਰਾਲ ਸ਼ੁਰੂ ਕਰਤਾ। 25 ਲੱਖ ਰੁਪਇਆ ਤੁਸੀਂ ਆਪਣੇ ਗ੍ਰੈਂਡ ਚਿਲਡਰਨ ਲਈ ਸੇਵ ਕਰਤਾ, ਜਿਨ੍ਹਾਂ ਲਈ ਉਹਨਾਂ ਦੀ ਪੜ੍ਹਾਈ ਲਈ ਜਾਂ ਵਿਆਹ ਲਈ ਤੁਹਾਡਾ ਉਹ ਪੈਸਾ ਯੂਜ਼ ਹੋ ਜਾਊਗਾ। ਤੇ 25 ਲੱਖ ਰੁਪਇਆ ਜਿਹੜਾ ਤੁਸੀਂ ਸੇਵ ਕੀਤਾ ਗ੍ਰੈਂਡ ਚਿਲਡਰਨ ਲਈ, ਉਹਨਾਂ ਦੀ 5 ਸਾਲ ਜੇ ਉਮਰ ਹੈ, 15 ਸਾਲਾਂ 'ਚ ਹੋਰ ਜਦੋਂ 20 ਸਾਲ ਦੇ ਹੋਊਗੇ, ਉਹਨਾਂ ਕੋਲ 1.5 ਕਰੋੜ ਰੁਪਇਆ ਹੋਊਗਾ ਤੇ ਤੁਹਾਡੀ ਜਿਹੜੀ ਪੈਨਸ਼ਨ ਹੈ, ਜਿਹੜੀ ਪੈਸਿਵ ਇਨਕਮ ਹੈ, ਉਹ 25 ਲੱਖ ਤੋਂ ਸ਼ੁਰੂ ਹੋ ਗਈ। ਰਿਮੇਨਿੰਗ 25 ਲੱਖ ਤੁਸੀਂ ਉਹਨਾਂ ਲਈ ਇਨਵੈਸਟ ਕਰਤਾ, ਦੋਨੋਂ ਪਰਪਸ ਸੋਲਵ ਹੋ ਗਏ।
ਬਹੁਤ ਵਧੀਆ ਜੀ। ਇਹਦਾ ਮਤਲਬ ਜੇ ਕਿਸੇ ਦੇ ਮੈਂ ਤਿੰਨ ਗ੍ਰੈਂਡ ਚਿਲਡਰਨ ਅਜ਼ਿਊਮ ਕਰ ਰਿਹਾ ਤੇ ਉਹ 15 ਸਾਲ ਬਾਅਦ 50 50 ਲੱਖ ਤਿੰਨਾਂ ਨੂੰ ਦੇ ਸਕਦੇ ਹੈ। ਬਹੁਤ ਵਧੀਆ ਐਗਜ਼ਾਮਪਲ ਦਿੱਤਾ ਸਾਹਿਲ ਜੀ, ਬਿਲਕੁਲ ਪ੍ਰੈਕਟੀਕਲ ਐਗਜ਼ਾਮਪਲ ਤੁਸੀਂ ਕਿਹਾ।
ਜੀ।
ਮਨਪ੍ਰੀਤ ਜੀ, ਜਦ ਬੰਦਾ ਫਿਕਸਡ ਡਿਪੋਜ਼ਿਟ 'ਚ ਇਨਵੈਸਟ ਕਰਦਾ ਹੈ ਨਾ, ਤੇ ਸਮਝੋ 10 ਲੱਖ ਦੀ ਗੱਲ ਕਰੀਏ, ਉਹਨੂੰ 7% ਆ ਰਿਹਾ ਤੇ 70,000 ਚ ਉਹਨੂੰ TDS ਕੱਟ ਜਾਂਦਾ ਹੈ।
ਜੀ।
10% ਦੇ ਹੱਥ 'ਚ ਸਿਰਫ 63,000 ਆਉਂਦਾ ਹੈ। ਮਿਊਚੁਅਲ ਫੰਡ 'ਚ ਕੋਈ TDS ਕੱਟਿਆ ਜਾਂਦਾ ਹੈ?
ਇਹ ਵੀ ਇੱਕ ਟੈਕਸੇਸ਼ਨ ਦੇ ਹਿਸਾਬ ਨਾਲ ਬਹੁਤ ਹੀ ਵਧੀਆ ਕੁਐਸਚਨ ਹੈ ਬਵਨੀਤ ਜੀ। ਸੋ ਇਸ ਵਿੱਚ ਦੇਖੋ, ਮਿਊਚੁਅਲ ਫੰਡ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ TDS ਹਾਲੇ ਤੱਕ ਕੋਈ ਵੀ ਐਪਲੀਕੇਬਲ ਨਹੀਂ ਹੈਗਾ। ਸੋ ਇੱਥੇ ਨਾਲੇ ਜਿਸ ਤਰ੍ਹਾਂ ਮੈਂ ਪਹਿਲੇ ਵੀ ਇੱਕ ਆਪਣੇ ਆਨਸਰ ਵਿੱਚ ਤੁਹਾਨੂੰ ਦੱਸਿਆ ਕਿ ਜਿਹੜਾ ਡੈਫਰਮੈਂਟ ਆਫ ਟੈਕਸ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ, because ਜੇ ਆਪਾਂ ਇੱਕ ਐਗਜ਼ਾਮਪਲ ਲਈਏ ਉਹ 10 ਲੱਖ ਰੁਪਏ ਦਾ, ਜਿਸ ਤਰ੍ਹਾਂ ਤੁਸੀਂ ਹੁਣੇ ਦਿੱਤਾ ਐਗਜ਼ਾਮਪਲ, ਸੋ ਉੱਥੇ 7% ਜੇ ਹੈਗਾ ਇੰਟਰਸਟ, ਸੋ 7000 ਰੁਪਏ TDS deduct ਹੋ ਗਿਆ। ਬਟ ਮਿਊਚੁਅਲ ਫੰਡ ਵਿੱਚ ਜੇ 10 ਲੱਖ ਰੁਪਏ ਲਗਾਏ ਹੈ, ਜੇ 7% ਹੀ ਜੇ ਕਮਾਇਆ ਹੈਗਾ, 7% ਹੀ ਗੇਨ ਹੋਇਆ ਹੈਗਾ, ਤੇ ਉਸ ਵਿੱਚ ਕੋਈ TDS applicable ਨਹੀਂ ਹੋਏਗਾ ਉਸ ਸਾਲ ਵਿੱਚ। ਉਹ ਸਾਰਾ ਦਾ ਸਾਰਾ ਇਕੱਠਾ ਹੋਏਗਾ ਤੇ ਅਗਲੇ ਸਾਲ ਵਿੱਚ ਉਹ ਉਸ ਵਿੱਚ ਕੰਪਾਊਂਡਡ ਵੀ ਐਪਲੀਕੇਬਲ ਹੋਏਗਾ। ਸੋ ਜਿਸ ਕਰਕੇ ਉਹ ਪੈਸਾ ਥੋੜਾ ਜਿਹਾ ਜ਼ਿਆਦਾ, ਇੱਕ ਜਿਹੜਾ ਸਪੀਡ ਹੈ ਉਹਦੀ ਵਧਣ ਦੀ, ਉਹ ਥੋੜੀ ਤੇਜ਼ ਹੋ ਜਾਂਦੀ ਹੈ।
ਜੀ, ਇਹਦੇ 'ਚ ਬਸ ਮੈਂ ਇੱਕ ਚੀਜ਼ ਐਡ ਕਰਨਾ ਚਾਹਾਂਗਾ, ਰੈਜ਼ੀਡੈਂਟ ਇੰਡੀਅਨਸ ਨੂੰ ਕੋਈ ਟੈਕਸ TDS ਨਹੀਂ ਦੇਣਾ ਪੈਂਦਾ, ਲੇਕਿਨ ਜਦ NRIs ਹੁੰਦੇ, ਜਦੋਂ ਇਹਦੇ 10% ਦਾ TDS ਕੱਟਿਆ ਜਾਂਦਾ, ਜਿਹੜਾ ਕਿ ਬਹੁਤ ਛੋਟਾ ਜਿਹਾ ਅਮਾਉਂਟ ਹੈ, ਔਰ ਜਦ ਤੁਸੀਂ ਇਨਕਮ ਟੈਕਸ ਰਿਟਰਨ ਕਰਕੇ ਉਹਦਾ ਰਿਫੰਡ ਵੀ ਲੈ ਸਕਦੇ ਹੋ।
ਸੋ that ਜੀ, ਰਿਫੰਡ ਵੀ ਲੈ ਸਕਦੇ ਹੋ, ਬਿਲਕੁਲ ਕਰੈਕਟ।
ਕਰੈਕਟ।
ਸਾਹਿਲ ਜੀ, ਇੱਕ ਜਿਹੜਾ ਐਸੈਟ ਕਲਾਸ ਹੈ ਨਾ, ਪੋਸਟ ਆਫਿਸ ਹੋ ਗਿਆ, FD ਤਾਂ ਹੈ, ਪਰ ਸੀਨੀਅਰ ਸਿਟੀਜ਼ਨ ਕੀ ਕਰਦੇ ਹੈ, ਜਦ ਉਹ ਯੰਗਰ ਏਜ 'ਚ ਹੁੰਦੇ ਹੈ ਤਾਂ PPF ਯਾਨੀ ਕਿ ਪਬਲਿਕ ਪ੍ਰੋਵੀਡੈਂਟ ਫੰਡ 'ਚ ਪੈਸਾ ਪਾਉਂਦੇ ਹੈ।
ਜੀ।
ਉਹਦੀ ਲਾਈਫ 15 ਸਾਲ ਹੁੰਦੀ ਹੈ ਔਰ ਹਰ 5-5 ਸਾਲ 'ਚ ਰੀਨਿਊ ਹੁੰਦਾ ਹੈ। ਅਮੂਮਨ ਅਸੀਂ ਦੇਖਿਆ ਹੈ ਕਿ 60 ਸਾਲ ਦੇ ਬਾਅਦ ਉਹ ਕਹਿੰਦੇ ਜੀ ਪਹਿਲੇ 15 ਸਾਲ ਤਾਂ ਖਤਮ ਹੋ ਗਏ, ਸਾਡਾ 5-5 ਸਾਲ ਦਾ ਰੋਲ ਓਵਰ ਚੱਲ ਰਿਹਾ ਹੈ। ਤੇ ਜੇ ਆਪਣਾ ਪ੍ਰੋਡਕਟ ਨੂੰ, ਮਿਊਚੁਅਲ ਫੰਡ ਨੂੰ ਇੱਕ 5 ਸਾਲ ਦੇ ਪਰਸਪੈਕਟਿਵ ਨਾਲ PPF ਨਾਲ ਕੰਪੇਅਰ ਕਰੀਏ ਤੇ ਕਿੱਦਾਂ ਪੈਂਦਾ ਹੈ ਰਿਟਰਨ ਵਾਈਜ਼ ਤੇ ਓਵਰਆਲ ਕਿੱਦਾਂ ਇਹ ਬੈਨੀਫਿਟ ਦੇ ਸਕਦਾ ਹੈ?
ਬਿਲਕੁਲ ਭਵਨੀਤ ਜੀ, ਜਿਹੜੀ ਆਪਾਂ ਨੂੰ PPF 'ਚ ਰਿਟਰਨ ਆਉਂਦੀ ਹੈ, ਉਹ ਅਰਾਊਂਡ 7.5% ਦੇ ਕੋਲ ਆਉਂਦੀ ਹੈ। ਮਿਊਚੁਅਲ ਫੰਡ ਦੇ ਰਿਟਰਨ ਅਰਾਊਂਡ 12% 'ਚ ਆਉਂਦੀ ਹੈ। ਫਰਕ ਕੀ ਹੁੰਦਾ ਹੈ? PPF 'ਚ ਲੋਕ ਲੌਂਗ ਟਰਮ ਇਨਵੈਸਟਮੈਂਟ ਸਮਝ ਕੇ ਛੱਡ ਦਿੰਦੇ ਹੈ, ਕਿਉਂਕਿ 15 ਸਾਲ ਬਾਅਦ ਖੁੱਲਣਾ ਸਾਰਾ ਲੌਕ ਇਨ ਪੀਰੀਅਡ। 5 ਤੋਂ 7 ਸਾਲ ਬਾਅਦ ਤੁਸੀਂ ਜਿਹੜੇ ਫਸਟ 5 ਇਅਰ ਇਨਵੈਸਟਮੈਂਟ ਹੈ, ਉਹ 7-8 ਸਾਲ ਬਾਅਦ ਤੁਸੀਂ ਉਹਦਾ 50% ਵਿਡਰਾਅ ਕਰ ਸਕਦੇ ਹੋ। ਕਿਉਂਕਿ ਪੈਸਾ ਲੌਕ ਇਨ 'ਚ ਹੁੰਦਾ ਹੈ, ਇਸ ਲਈ ਤੁਸੀਂ ਲੌਂਗ ਟਰਮ ਇਨਵੈਸਟਮੈਂਟ ਸਮਝ ਕੇ ਛੱਡਦੇ ਹੋ ਤੇ ਉਹ ਪੈਸਾ ਗਰੋ ਕਰ ਜਾਂਦਾ ਹੈ। ਵੇਅਰ ਐਜ਼ ਇਨ ਮਿਊਚੁਅਲ ਫੰਡ ਤੁਸੀਂ ਹਰ ਰੋਜ਼, ਹਰ ਮਹੀਨੇ, ਹਰ ਕੁਆਟਰ ਉਹਦੇ ਰਿਟਰਨਸ ਚੈੱਕ ਕਰਦੇ ਹੋ। ਇਸ ਕਰਕੇ ਜਦੋਂ ਮਾਰਕੀਟ ਸਟੈਗਨੈਂਟ ਹੁੰਦੀ ਹੈ, ਥੱਲੇ ਜਾਂਦੀ ਹੈ, ਰੁਕਦੀ ਹੈ, ਤੁਹਾਡੀ ਰਿਟਰਨਸ ਨਹੀਂ ਬਣਦੀ, ਕਿਉਂਕਿ ਉਹ ਪੈਸਾ ਲੌਕ ਇਨ 'ਚ ਨਹੀਂ ਹੈ, ਤੁਸੀਂ ਉਹਨੂੰ ਕੱਢ ਲੈਂਦੇ ਹੋ। PPF 'ਚ ਚਾਹੇ 7.5 ਦੀ ਰਿਟਰਨ ਦੇ ਰਿਹਾ ਹੈ, ਲੇਕਿਨ ਉਹਦੇ 'ਚ ਪੈਸਾ ਤੁਹਾਨੂੰ ਵਧੀਆ ਲੱਗਦਾ ਹੈ। ਸਟਾਕ ਮਾਰਕੀਟ ਮਿਊਚੁਅਲ ਫੰਡ ਦੇ ਵਿੱਚ ਤੁਹਾਨੂੰ ਰਿਸਕੀ ਲੱਗਦਾ ਹੈ, ਕਿਉਂਕਿ ਰੋਜ਼ ਚੈੱਕ ਕਰਨੀ ਹੈ। ਤੇ ਸਾਰੇ ਸਾਰੇ ਦਰਸ਼ਕਾਂ ਨੂੰ ਇਹੀ ਐਡਵਾਈਸ ਹੈ ਕਿ ਜਦੋਂ ਤੁਸੀਂ ਪੈਸਾ ਪਾਉਂਦੇ ਹੋ, ਉਹਨੂੰ ਰੋਜ਼-ਰੋਜ਼ ਮਤ ਦੇਖੋ, ਉਹਨੂੰ ਟਾਈਮ ਦਿਓ। ਹਲੇ ਤੁਸੀਂ ਬੀਜ ਬੋਇਆ, ਹਲੇ ਪੇੜ ਉੱਗਣ ਨੂੰ ਟਾਈਮ ਲੱਗੂਗਾ।
ਸਾਹਿਲ ਜੀ, ਇਨਫੈਕਟ ਜਿਹੜਾ PPF ਦਾ ਰਿਟਰਨ ਹੈ ਸਮਾਲ ਸੇਵਿੰਗ ਸਕੀਮਸ ਦੇ ਨਾਲ ਹੁੰਦਾ ਔਰ ਹਰ ਕੁਆਟਰ ਦੇ ਵਿੱਚ ਜਾਂ ਹਰ ਐਨੂਅਲੀ ਸਰਕਾਰ ਦੇਦੀ, 7.25 ਵੀ ਜਾਂਦਾ ਹੈ। ਪਰ ਇਹਦੇ 'ਚ ਇੱਕ ਬਹੁਤ ਮੂਲ ਸਵਾਲ ਹੈ, ਜਿਹੜਾ ਸਾਡਾ ਵਿਊਅਰ ਉਹ ਇਹ ਤਾਂ ਕਹਿੰਦਾ ਨਾ ਜੀ PPF 'ਚ ਗਾਰੰਟੀਡ ਪੈਸਾ ਆਊਗਾ, ਚਾਹੇ 7 ਆਵੇ, ਚਾਹੇ 7.25 ਆਏ, ਚਾਹੇ 7.5 ਆਏ। ਮਿਊਚੁਅਲ ਫੰਡ 'ਚ ਇਹੋ ਜਿਹੀ ਕੋਈ ਗਾਰੰਟੀ ਹੈ?
ਬਿਲਕੁਲ, ਗੁੱਡ ਕੁਐਸਚਨ। ਮਿਊਚੁਅਲ ਫੰਡ 'ਚ ਕੋਈ ਗਾਰੰਟੀ ਨਹੀਂ। ਤੁਹਾਡੇ ਕੋਲ ਦੋ ਆਪਸ਼ਨ ਹੈ। ਇੱਕ ਹੈ ਕਿ ਗਾਰੰਟੀ ਪ੍ਰੋਡਕਟਸ ਪਾ ਦਿਓ ਪੈਸਾ, ਜਿਵੇਂ PPF ਹੈ, ਉਹਦੇ ਤੁਹਾਨੂੰ 7 7.5% ਦੀ ਰਿਟਰਨ ਆਊਗੀ। ਦੂਜਾ ਹੈ ਲੋਐਸਟ ਸਾਈਡ ਤੇ ਤੁਹਾਨੂੰ ਮਿਨੀਮਮ 12% ਦੀ ਰਿਟਰਨ ਆਊਗੀ। ਗਾਰੰਟੀ ਨਹੀਂ ਹੈ, ਲੇਕਿਨ ਲੋਐਸਟ ਰਿਟਰਨ, ਐਵਰੇਜ ਰਿਟਰਨ 12% ਦੀ ਦੇ ਦਿੰਦੀ ਹੈ ਮਾਰਕੀਟ 10 ਸਾਲ ਦੇ ਉੱਤੇ। ਤੇ ਤੁਸੀਂ ਡਿਸਾਈਡ ਕਰਨਾ ਹੈ ਕਿ ਤੁਸੀਂ 7.5 ਦੀ ਰਿਟਰਨ ਲੈਣੀ ਹੈ ਜਾਂ 12% ਦੀ ਰਿਟਰਨ ਲੈਣੀ ਹੈ।
ਜੀ, ਬਹੁਤ ਅੱਛਾ, ਤੁਸੀਂ ਹਿਸਟੋਰਿਕ ਐਗਜ਼ਾਮਪਲ ਨਾਲ ਚੀਜ਼ ਸਮਝਾਈ ਹੈ। ਮਨਪ੍ਰੀਤ ਜੀ, ਮੇਰਾ ਕੁਐਸਚਨ ਤੁਹਾਡੇ ਤੋਂ ਸੇਫਟੀ ਨਾਲ ਜ਼ਿਆਦਾ ਰਿਲੇਟਡ ਹੈ, ਕਿਉਂਕਿ ਜਦ ਸੀਨੀਅਰ ਸਿਟੀਜ਼ਨ ਇਨਸਾਨ ਹੁੰਦਾ ਹੈ, ਉਹਦੀ ਫਰੈਸ਼ ਅਰਨਿੰਗ ਤਕਰੀਬਨ ਨਾ ਦੇ ਬਰਾਬਰ ਹੁੰਦੀ ਹੈ, ਜੇ ਜ਼ਿਆਦਾ ਜ਼ਿਆਦਾ ਕੋਈ ਰੈਂਟਲ ਇਨਕਮ ਹੋਏਗੀ ਜਾਂ ਛੋਟੀ ਮੋਟੀ ਬਿਜ਼ਨਸ ਇਨਕਮ ਹੋਏਗੀ। ਉਹਦੇ ਲਈ ਸੇਫਟੀ ਬਹੁਤ ਵੱਡਾ ਫੈਕਟਰ ਬਣ ਜਾਂਦਾ ਹੈ। ਤੇ ਮਿਊਚੁਅਲ ਫੰਡ ਦੇ ਅੰਦਰ ਇਸ ਸੇਫਟੀ ਵਾਲੇ ਕੰਪੋਨੈਂਟ ਨੂੰ ਅਸੀਂ ਕਿੱਦਾਂ ਇੰਟਰੋਡਿਊਸ ਕਰ ਸਕਦੇ ਹਾਂ?
ਬਿਲਕੁਲ, ਇਹ ਵੀ ਜਿਸ ਤਰ੍ਹਾਂ ਮੈਂ ਪਹਿਲੇ ਆਪਣੇ ਕੁਐਸਚਨ ਵਿੱਚ ਹੀ ਆਨਸਰ ਕੀਤਾ ਸੀ ਬਮੀਤ ਜੀ, ਜਿਹੜਾ ਮਿਊਚੁਅਲ ਫੰਡ ਹੈ, ਮਿਊਚੁਅਲ ਫੰਡ ਵਿੱਚ ਵੀ different different baskets of products ਹੈਗੇ। ਸੋ ਉੱਥੇ ਅਸੀਂ ਇੱਕ ਜਿਹੜਾ ਫਿਕਸਡ ਇਨਕਮ ਇਨਸਟਰੂਮੈਂਟਸ ਹੈਗੇ, ਜਿੱਥੇ ਕਿ 100% ਜਿਹੜਾ ਪੈਸਾ ਹੈ ਉਹ ਗਵਰਨਮੈਂਟ ਆਫ ਇੰਡੀਆ ਦੇ ਬੌਂਡ ਜਾਂ ਕਾਰਪੋਰੇਟ ਬੌਂਡਸ ਜਾਂ ਪ੍ਰਾਈਵੇਟ ਸੈਕਟਰ ਕੰਪਨੀਜ਼ ਦੇ ਬੌਂਡਸ ਵਿੱਚ ਇਨਵੈਸਟ ਹੁੰਦਾ ਹੈ as per the maturity of that paper. So ਜੇ ਆਪਾਂ ਸੇਫਟੀ ਦੇਖਣੀ ਹੈ, ਪਾਰਟਿਕੂਲਰ ਸੇਫਟੀ ਦੇਖਣੀ ਹੈ, ਤੇ ਆਪਾਂ ਉਨ ਪ੍ਰੋਡਕਟਸ ਵਿੱਚ ਜਾ ਸਕਦੇ ਹਾਂ। ਤੇ ਉਹਨਾਂ ਦਾ ਇੱਕ ਹੋਰ ਖਾਸ ਗੱਲ ਵੀ ਹੈ ਕਿ ਉਹਨਾਂ 'ਚ ਲਿਕੁਇਡਿਟੀ ਵੀ ਸਾਨੂੰ ਜਿਹੜੀ ਹੈ ਉਹ ਇੱਕ ਦੋ ਦਿਨ ਦੇ ਬੇਸਿਸ ਤੋਂ ਸ਼ੁਰੂ ਹੋ ਕੇ ਮਤਲਬ ਲੌਂਗ ਟਰਮ ਵਿੱਚ ਆਪਾਂ ਇਨਵੈਸਟ ਕਰ ਸਕਦੇ ਹਾਂ। ਜਿਸ ਤਰ੍ਹਾਂ ਕਿ ਲਿਕੁਇਡ ਫੰਡਸ ਹੈਗੇ, ਜਿਹੜੇ ਤੁਹਾਡੇ ਪਹਿਲੇ ਐਪੀਸੋਡ ਵਿੱਚ ਤੁਸੀਂ ਪੂਰੇ ਪ੍ਰੋਡਕਟ ਬਾਸਕਟ ਨੂੰ ਡਿਸਕ੍ਰਾਈਬ ਕੀਤਾ ਹੈ। ਸੋ ਲਿਕੁਇਡ ਫੰਡਸ ਤੋਂ ਸ਼ੁਰੂ ਹੋ ਕੇ 7-8 ਦਿਨ ਦੀ ਜਿਹੜੀ ਮਤਲਬ ਤੁਸੀਂ ਪਾਰਕ ਕਰ ਸਕਦੇ ਹੋ 7 ਦਿਨ ਵਾਸਤੇ, ਤੇ ਉਹ ਡਿਫਰੈਂਟ ਡਿਫਰੈਂਟ ਪ੍ਰੋਡਕਟ ਇਹ this is just for fixed income basket ਦੀ ਮੈਂ ਗੱਲ ਕਰ ਰਿਹਾ।
ਜੀ ਜੀ
ਜੇ ਥੋੜਾ ਬਹੁਤ ਇਸ ਵਿੱਚ ਹਲਕਾ ਜਿਹਾ 15%, 20% ਇਕੁਇਟੀ ਵੀ ਆਪਾਂ ਐਡ ਕਰ ਸਕਦੇ ਹਾਂ, ਇਕੁਇਟੀ ਸੇਵਿੰਗ ਪ੍ਰੋਡਕਟ ਔਰ ਬੈਲੈਂਸ ਐਡਵਾਂਟੇਜ ਫੰਡਸ, because ਕੀ ਹੈ ਕਿ ਜੇ ਤੁਸੀਂ ਲਾਸਟ 10 ਸਾਲ ਦਾ ਟ੍ਰੈਂਡ ਦੇਖੋ, ਬੈਲੈਂਸ ਐਡਵਾਂਟੇਜ ਫੰਡਸ ਜਿਹੜੇ ਹੈਗੇ ਇਹ 10 ਤੋਂ 11% ਦਾ ਰਿਟਰਨ ਇਹਨਾਂ ਨੇ ਲਾਸਟ 10 ਇਅਰਸ ਵਿੱਚ ਅਰਜਿਤ ਕੀਤਾ ਹੈਗਾ। ਸੋ ਥੋੜਾ ਬਹੁਤ equity is there, equity 30%, 35%, ਉਹ ਵੀ ਫੰਡ ਮੈਨੇਜਰ ਉਨ ਮਾਰਕੀਟ ਦੀ ਕੰਡੀਸ਼ਨਸ ਨੂੰ ਦੇਖਦੇ ਹੋਏ ਉਸ ਇਕੁਇਟੀ ਨੂੰ ਵਧਾ ਔਰ ਘਟਾ ਸਕਦੇ ਹੈਗੇ।
ਮੇਰੇ ਖਿਆਲ ਮਨਪ੍ਰੀਤ ਜੀ, ਕੀ ਇਹ ਮੇਰਾ ਕਹਿਣਾ ਠੀਕ ਹੈ ਕਿ ਜੇ ਅਸੀਂ ਇਨਵੈਸਟਮੈਂਟਸ ਨੂੰ ਲੰਬਾ ਟਾਈਮ ਦਈਏ ਤਾਂ ਰਿਸਕ ਉਨਾ ਹੀ ਘਟਦਾ ਜਾਂਦਾ ਹੈ?
ਸੋ ਜੀ ਬਿਲਕੁਲ ਬਿਲਕੁਲ, ਆਪਾਂ ਉਨਾ ਹੀ ਰਿਸਕ ਮਿਟੀਗੇਟ ਹੁੰਦਾ ਜਾਂਦਾ ਹੈ ਜਿੰਨਾ ਆਪਾਂ ਪੇਸ਼ੈਂਸ ਰੱਖਾਂਗੇ, ਕਿਉਂਕਿ ਸੀਨੀਅਰ ਸਿਟੀਜ਼ਨ ਹੈਗੇ, ਉਹ ਆਪਣੀ FD ਨੂੰ 5 5, 7 7, 10 10 ਸਾਲ ਉਹ ਰੀਨਿਊ ਹੁੰਦੀਆਂ ਰਹਿੰਦੀਆਂ, ਉਹ ਛੇੜਦੇ ਹੀ ਨਹੀਂ ਹੈਗੇ।
ਜੀ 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 ਜੀ
ਸੋ ਜੇ ਉਨਾ ਹੀ ਹੋਰਾਈਜ਼ਨ ਆਪਾਂ ਇਨ ਪ੍ਰੋਡਕਟਸ ਨੂੰ ਦਈਏ ਤੇ ਆਪਾਂ ਆਰਾਮ ਨਾਲ ਇੱਕ ਠੀਕ ਸਿੰਪਲ ਡਬਲ ਡਿਜਿਟ ਰਿਟਰਨ ਬਣਾ ਸਕਦੇ ਹਾਂ।
ਜੀ ਜੀ। ਜਿਵੇਂ ਸਾਡੇ ਦੋਨੋਂ ਵਿਊਅਰਸ ਨੇ, ਸਾਡੇ ਦੋਨੋਂ ਗੈਸਟ ਨੇ ਇੱਕ ਬਹੁਤ ਅੱਛੀ ਗੱਲ ਕਹੀ ਹੈ ਕਿ ਅਸੀਂ ਇਹ ਤਾਂ ਨਹੀਂ ਕਹਿ ਰਹੇ ਜਿਹੜਾ ਤੁਹਾਨੂੰ 50 ਲੱਖ ਰੁਪਏ ਹੈ ਤੁਸੀਂ ਸਾਰਾ ਮਿਊਚੁਅਲ ਫੰਡ 'ਚ ਪਾ ਦਿਓ।
ਜੀ
ਉਹਨਾਂ ਨੇ ਬੜਾ ਅੱਛਾ ਐਗਜ਼ਾਮਪਲ ਦਿੱਤਾ ਸੀ ਏਜ ਦਾ ਮਾਈਨਸ ਕਿ ਤੁਸੀਂ ਕਿੰਨਾ ਕਰ ਸਕਦੇ ਹੋ, ਤੇ ਅਸੀਂ ਤਾਂ 40% ਪੈਸੇ ਦੀ ਗੱਲ ਕਰ ਰਹੇ ਹਾਂ, ਕਿਉਂਕਿ ਜੇ ਤੁਹਾਡੀ ਕੋਈ FD 10 lakh ਦੀ ਸੀ, ਉਹ ਰੀਨਿਊ ਹੋ ਕੇ 5 ਸਾਲ ਬਾਅਦ ਅੱਜ 12-13 ਲੱਖ ਹੋ ਗਈ ਹੈ, ਤੇ ਫਿਰ ਤੁਸੀਂ 5 ਲੱਖ ਜਾਂ 10 ਲੱਖ ਇਸ ਮਿਊਚੁਅਲ ਫੰਡ ਦੇ ਅੰਦਰ ਵੀ ਇਨਵੈਸਟ ਕਰ ਸਕਦੇ ਹੋ। ਸਾਹਿਲ ਜੀ, ਇੱਕ ਚੀਜ਼ ਵੇਖੀ ਗਈ ਹੈ ਕਿ ਜਦ ਸੀਨੀਅਰ ਸਿਟੀਜ਼ਨ ਰਿਟਾਇਰ ਹੁੰਦਾ ਹੈ, ਉਹ ਪੂਰੀ ਜ਼ਿੰਦਗੀ, ਜੇ ਅਸੀਂ ਇੱਕ ਜਨਰੇਸ਼ਨ ਉੱਤੇ ਚਲੇ ਜਾਈਏ, ਉਹ ਜ਼ਿਆਦਾ ਖਰਚੀਲੇ ਕਦੇ ਵੀ ਨਹੀਂ ਹੁੰਦੇ ਸੀਗੇ।
ਜੀ
ਉਹ ਪੂਰੀ ਜ਼ਿੰਦਗੀ ਜੋੜਦੇ ਰਹੇ ਹੈ, ਆਪਣੇ ਬੱਚਿਆਂ ਨੂੰ ਪੜ੍ਹਾਈਆਂ 'ਚ ਦਿੰਦੇ ਰਹੇ ਹੈ, ਵਿਆਹ ਕਰਾਉਂਦੇ ਰਹੇ ਹੈ।
ਜੀ
ਜਦੋਂ ਰਿਟਾਇਰ ਹੁੰਦੇ ਆ ਨਾ, ਉਹਨਾਂ ਦੇ ਕੋਲ 50 ਲੱਖ, 60 ਲੱਖ, ਕਿਸੇ ਕਿਸੇ ਕੇਸ 'ਚ ਕਰੋੜ ਕਰੋੜ ਰੁਪਏ ਵੀ ਆ ਜਾਂਦਾ ਹੈ।
ਹਾਂਜੀ,
ਪਰ ਜਦੋਂ ਕਹਿੰਦੇ ਆ ਨਾ ਪੈਸਾ ਆ ਜਾਂਦਾ ਤਾਂ ਸਲਾਹਕਾਰ ਵੀ ਬਹੁਤ ਆ ਜਾਂਦੇ ਆ, ਵੱਖ-ਵੱਖ ਤਰੀਕੇ ਦੇ ਉਹਨਾਂ ਨੂੰ ਪ੍ਰੋਡਕਟਸ ਦੱਸੇ ਜਾਂਦੇ ਆ।
ਬਿਲਕੁਲ।
ਉਹ ਆਪਣੇ ਆਪ ਨੂੰ ਕਿੱਦਾਂ ਬਚਾ ਸਕਦੇ ਆ ਔਰ ਇਹੋ ਜਿਹੇ ਪ੍ਰੋਡਕਟਸ ਨਾ ਲੈਣ ਜਿਹੜੀ ਉਹਨਾਂ ਦੀ ਏਜ ਦੇ ਵਿੱਚ ਕੋਈ ਬੈਨੀਫਿਟ ਨਹੀਂ ਕਰ ਸਕਦੇ? ਇਹਦੇ ਉੱਤੇ ਤੁਸੀਂ ਪਲੀਜ਼ ਥੋੜਾ ਤਫਸੀਲ 'ਚ ਦੱਸੋ।
ਭਵਨੀਤ ਜੀ, ਇਹ ਤੁਹਾਡਾ ਜਿਹੜਾ ਸਵਾਲ ਹੈ, ਅਸੀਂ ਜਦੋਂ ਵੀ ਇਨਵੈਸਟਰਸ ਨਾਲ ਮੀਟ ਕਰਦੇ ਹਾਂ, ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਸਾਨੂੰ ਦੱਸਦੇ ਹੈ ਕਿ ਉਹ FD ਕਰਾਉਣ ਗਏ ਸੀਗੇ, ਲੇਕਿਨ ਉਹਨਾਂ ਨੇ ਕੋਈ ਪਲਾਨ ਲੈ ਲਿਆ ਜਾਂ ਕੋਈ ਆਪਣੇ ਬੱਚਿਆਂ ਲਈ ਲੈ ਲਿਆ। ਜਦੋਂ ਅਸੀਂ ਪਲਾਨ ਦਾ ਵਿਊ ਕਰਦੇ ਹਾਂ, ਰਿਵਿਊ ਕਰਦੇ ਹਾਂ ਕਲਾਇੰਟ ਨਾਲ ਬਹਿ ਕੇ ਕਿ ਤੁਸੀਂ ਕਿਹੜੇ ਕਿਹੜੇ ਸਾਲ ਕਿੰਨਾ ਕਿੰਨਾ ਪੈਸਾ ਦਿੱਤਾ ਤੇ ਕਿੰਨਾ ਕਿੰਨਾ ਤੁਹਾਨੂੰ ਮਿਲੂਗਾ, ਉਹਦੀ ਜਦੋਂ ਅਸੀਂ ਐਨੂਅਲ ਰਿਟਰਨ ਕਰਦੇ ਹਾਂ ਤੇ ਉਹ 3 ਤੋਂ 5-6% ਦੀ ਰਹਿੰਦੀ ਹੈ, which is around or less than FD return। ਲੋਕਾਂ ਨੂੰ ਕਦੀ ਵੀ ਜਦੋਂ ਵੀ ਇਨਵੈਸਟਮੈਂਟ ਪਲਾਨ ਲੈਣਾ ਹੈ, ਸਿਰਫ ਵੈਲਿਊ ਪਿੱਛੇ ਨਹੀਂ ਜਾਣਾ। ਫੋਰ ਐਗਜ਼ਾਮਪਲ, ਤੁਸੀਂ ਲੱਖ ਲੱਖ ਰੁਪਇਆ ਦਿੱਤਾ, 10 ਸਾਲ ਬਾਅਦ ਤੁਹਾਨੂੰ 1.5-1.5 ਲੱਖ ਰੁਪਇਆ ਮਿਲੂਗਾ। ਵੈਲਿਊ ਦੇ ਹਿਸਾਬ ਨਾਲ ਤੁਹਾਨੂੰ ਅਟਰੈਕਟਿਵ ਲੱਗ ਰਿਹਾ। ਜਦੋਂ ਤੁਸੀਂ ਇਹਦੀ ਐਨੂਅਲ ਰਿਟਰਨ ਕੱਢੋਗੇ, ਉਹ ਤੁਹਾਨੂੰ ਸ਼ੌਕ ਲੱਗੂਗਾ ਕਿ ਤੁਹਾਡਾ ਪੈਸਾ ਬਹੁਤ ਘੱਟ ਗਰੋ ਕਰ ਰਿਹਾ ਹੈ। ਤੇ ਇਸ ਕਰਕੇ ਇੰਸ਼ੋਰੈਂਸ ਪ੍ਰੋਡਕਟ ਨੂੰ ਵੈਲਥ ਦਾ ਪ੍ਰੋਡਕਟ ਨਾਲ ਕੋਰਿਲੇਟ ਨਾ ਕਰੋ। ਇੰਸ਼ੋਰੈਂਸ ਨੂੰ ਸੈਪਰੇਟ ਡੀਲ ਕਰੋ, ਵੈਲਥ ਨੂੰ ਸੈਪਰੇਟ ਡੀਲ ਕਰੋ।
ਜੀ, ਔਰ ਮੇਰੇ ਖਿਆਲ ਸੀਨੀਅਰ ਸਿਟੀਜ਼ਨ 'ਚ ਇੱਕ ਸਾਈਕੋਲੋਜੀਕਲੀ ਇੱਕ ਕੰਫਰਟ ਚਾਹੀਦਾ ਹੁੰਦਾ ਕਿ ਮੈਂ ਪੈਸਾ ਕੱਲ ਕਢਾ ਸਕਦਾ, ਉਹਦੀ ਲਿਕੁਇਡਿਟੀ ਇਨਸਟੈਂਟ ਚਾਹੀਦੀ ਹੈ। ਮਨਪ੍ਰੀਤ ਜੀ, ਅੱਜ ਕੱਲ੍ਹ ਨਾ ਲੋਕੀ ਇਹ ਰਿਟਾਇਰ 60 ਸਾਲਾਂ 'ਚ ਨਹੀਂ ਹੋ ਰਹੇ। ਉਹ ਇੱਕ ਜ਼ਮਾਨਾ ਹੁੰਦਾ ਸੀ 58 60 'ਚ ਰਿਟਾਇਰ ਹੋ ਗਏ। ਇਨਫੈਕਟ ਹੁਣ ਤਾਂ ਇੱਕ ਟਰਮ ਹੀ ਚੱਲ ਪਈ ਹੈ ਜਿਹਨੂੰ ਕਹਿੰਦੇ FIRE, FIRE, financially independent retire early।
Retirement ਜੀ।
ਲੋਕੀ 50 ਸਾਲ, 55, ਬੰਬੇ ਜਿਵੇਂ ਸ਼ਹਿਰਾਂ 'ਚ ਲੋਕੀ 45 40 ਸਾਲ ਤੱਕ ਵੀ ਰਿਟਾਇਰ ਹੋਏ ਆ।
ਜੀ ਜੀ ਜੀ
ਸੋ ਕੀ ਅਸੀਂ ਮਿਊਚੁਅਲ ਫੰਡ ਦੇ ਵਿੱਚ ਲੋਕਾਂ ਦੀ ਅਰਲੀ ਰਿਟਾਇਰਮੈਂਟ ਕਰਾ ਸਕਦੇ ਹਾਂ?
ਇਹ ਤੇ ਭਵਨੀਤ ਜੀ, ਮੈਨੂੰ ਲੱਗਦਾ ਸਭ ਤੋਂ ਇੰਪੋਰਟੈਂਟ ਤੇ ਵਧੀਆ ਕੁਐਸਚਨ ਹੈ ਅੱਜ ਦੇ ਸ਼ੋਅ ਦਾ। ਸੋ ਜੇ ਆਪਾਂ ਦੇਖੀਏ ਨਾ, ਤੇ ਅੱਜ ਦੀ ਡੇਟ ਵਿੱਚ ਜਿੰਨੇ ਵੀ ਯੰਗਸਟਰਸ ਹੈਗੇ, ਉਹ ਚਾਹੁੰਦੇ ਹੈ ਕਿ ਮੈਕਸਿਮਮ ਅਸੀਂ 50 ਤੇ ਜਾਂ ਮੈਕਸਿਮਮ 55 ਤੱਕ ਅਸੀਂ ਰਿਟਾਇਰ ਹੋ ਜਾਈਏ, ਤਾਂ ਕਿ ਜਿਹੜਾ ਰਿਟਾਇਰਮੈਂਟ ਹੈ ਉਹਨੂੰ ਇੰਜੋਏ ਵੀ ਕਰ ਸਕਣ। ਸੋ ਇਸ ਦਾ ਮੈਂ ਇੱਕ ਬੜਾ ਅੱਛਾ ਐਗਜ਼ਾਮਪਲ ਦਵਾਂਗਾ, ਜਿਹੜਾ ਮਿਊਚੁਅਲ ਫੰਡ ਦਾ ਸਭ ਤੋਂ ਅੱਛਾ ਟੂਲ ਹੈ ਗਿਣਿਆ ਗਿਆ ਹੈ, systematic investment plan. So if ਮੈਂ ਇੱਕ ਐਗਜ਼ਾਮਪਲ ਨਾਲੇ ਤੁਹਾਨੂੰ ਕੋਟ ਕਰਦਾ ਹਾਂ ਇਸ ਨੂੰ। ਸੋ ਇੱਕ 30 ਈਅਰ ਓਲਡ ਪਰਸਨ ਵੀ ਹੈਗੇ, ਜੇ ਉਹ 25,000 ਪਰ ਮੰਥ ਦਾ SIP ਕਰਦੇ ਹੈਗੇ ਔਰ ਉਹ 55 ਇਅਰਸ ਤੱਕ ਉਹ ਸਿਪ ਨੂੰ ਕੰਟੀਨਿਊ ਕਰਦੇ ਹੈਗੇ, ਤੇ ਉਹ ਆਰਾਮ ਨਾਲ ਉਹਨਾਂ ਨੇ ਇੱਕ 75 ਲੱਖ ਰੁਪੀਸ ਪ੍ਰਿੰਸੀਪਲ ਦਿੱਤਾ ਤੇ ਉਸ ਦਾ ਜਿਹੜਾ ਇੱਕ ਕਾਰਪਸ ਹੈ ਉਹ ਆਲਮੋਸਟ 4.5 ਕਰੋੜ ਦੇ ਕਰੀਬ ਪਹੁੰਚ ਜਾਏਗਾ।
ਜੀ।
ਇਹ ਬਿਲਕੁਲ ਜਿਹੜੀ ਮਿਨੀਮਮ ਰਿਟਰਨ ਹੈਗੀ 12% ਦੀ, ਉਸ ਦੇ ਬੇਸਿਸ ਤੇ ਅਸੀਂ ਇਸ ਨੂੰ ਕਾਊਂਟ ਕੀਤਾ ਹੈ। ਸੋ ਜੇ ਤੁਹਾਡੇ ਕੋਲ ਇੱਕ ਕਾਰਪਸ ਬਣ ਜਾਏਗਾ ਤੇ ਤੁਸੀਂ ਨੈਚੁਰਲੀ ਤੁਸੀਂ ਇੰਡੀਪੈਂਡੈਂਟ ਹੋ, ਸੈਲਫ ਇੰਡੀਪੈਂਡੈਂਟ ਹੋ ਜਾਂਦੇ ਹੋ, ਤੇ ਤੁਸੀਂ ਆਪਣੇ ਅਰਲੀ ਰਿਟਾਇਰਮੈਂਟ ਦਾ ਸੋਚ ਸਕਦੇ ਹੋ। ਤੇ ਇਹ ਮਿਊਚੁਅਲ ਫੰਡ ਦੀ ਸਿਪ ਦੀ ਕੋਸ਼ਿਸ਼ ਦੇ ਰਾਹੀਂ ਤੁਸੀਂ ਉਸ ਨੂੰ ਪਲਾਨ ਕਰ ਸਕਦੇ ਹੋ।
ਸੋ ਜਿਵੇਂ ਮਨਪ੍ਰੀਤ ਜੀ ਨੇ ਬੜਾ ਖੂਬਸੂਰਤ ਐਗਜ਼ਾਮਪਲ ਦਿੱਤਾ, ਤੁਸੀਂ 30 ਸਾਲ ਤੋਂ 25 ਸਾਲ ਲਾ ਕੇ 55 ਤੁਸੀਂ ਪੈਸੇ ਜੋੜੇ ਔਰ ਉਹ ਇੰਨਾ ਕੁ ਕਾਰਪਸ ਬਣ ਗਿਆ ਕਿ ਤੁਹਾਨੂੰ 90 ਸਾਲਾਂ ਤੱਕ ਲੈ ਕੇ ਜਾ ਰਿਹਾ। ਉਹ ਤੁਹਾਨੂੰ ਹੀ ਪੈਸਾ ਨਹੀਂ ਦੇ ਕੇ ਤੁਹਾਡੀ ਨੈਕਸਟ ਜਨਰੇਸ਼ਨ ਨੂੰ ਵੀ ਦੇ ਕੇ ਜਾ ਰਿਹਾ।
ਚਲਿਏ
ਇੱਕ ਮੈਂ ਆਪਣੇ ਵਿਊਅਰਸ ਨੂੰ 12% ਦਾ ਥੋੜਾ ਦੇਣਾ ਚਾਹੁੰਦਾ, ਲੋਕਾਂ 'ਚ ਸ਼ਾਇਦ ਇਹ ਨਾ ਲੱਗੇ ਕਿ ਤੁਸੀਂ 10 ਲੱਖ ਪਾਇਆ ਤਾਂ ਅਗਲੇ ਸਾਲ 1,20,000 ਬਣ ਜਾਏਗਾ। ਮਿਊਚੁਅਲ ਫੰਡ ਦੀ ਰਿਟਰਨ ਇਸ ਤਰੀਕੇ ਨਾਲ ਨਹੀਂ ਆਂਦੀ। ਹੋ ਸਕਦਾ ਉਹ ਇੱਕ ਸਾਲ ਮਾਈਨਸ 'ਚ ਰਵੇ, 2 ਸਾਲ ਮਾਈਨਸ ਰਵੇ, ਲੇਕਿਨ ਤੀਜੇ ਸਾਲ ਉੱਤੇ ਆ ਜਾਏ। ਲੇਕਿਨ ਜਦ ਤੁਸੀਂ 5 ਸਾਲ ਜਾਂ 10 ਸਾਲ ਦਾ ਹੋਰਾਈਜ਼ਨ ਦੇਖੋਗੇ, ਤੁਹਾਨੂੰ ਇੱਕ 12% ਦੀ ਐਨੂਅਲਾਈਜ਼ ਕੰਪਾਊਂਡਡ ਰਿਟਰਨ ਦਿਖਦੀ। ਇਹ ਹਿਸਟਰੀ ਦੱਸਦੀ ਹੈ। ਸਾਹਿਲ ਜੀ, ਤੁਸੀਂ ਇੱਕ ਬੜੀ ਅੱਛੀ ਗੱਲ ਕਹੀ, ਸੀਨੀਅਰ ਸਿਟੀਜ਼ਨ ਜਦ ਰਿਟਾਇਰ ਹੁੰਦਾ, ਅਸੀਂ ਗੱਲ ਕੀਤੀ ਕਾਰਪਸ ਆਂਦਾ ਹੈ।
ਜੀ।
ਕੀ ਜਦੋਂ ਰਿਟਾਇਰ ਹੋ ਕਰ ਆਂਦਾ, ਉਹਨੂੰ ਪ੍ਰੋਪਰ ਨੌਲੇਜ ਅੱਜ ਦੀ ਡੇਟ 'ਚ ਦੇਈ ਜਾ ਰਹੀ ਹੈ? ਜੇ ਨਹੀਂ ਦਿੱਤੀ ਜਾ ਰਹੀ ਤੇ ਅਸੀਂ ਕਿੱਦਾਂ ਉਹਨੂੰ ਦੇ ਸਕਦੇ ਹਾਂ ਮਿਊਚੁਅਲ ਫੰਡ ਦੇ ਤਰੀਕੇ?
ਬਿਲਕੁਲ, ਸੀਨੀਅਰ ਸਿਟੀਜ਼ਨ ਨੂੰ ਪ੍ਰੋਪਰ ਨੌਲੇਜ ਨਹੀਂ ਦਿੱਤੀ ਜਾਂਦੀ ਜੀ, ਜਿਹਦਾ ਬਹੁਤ ਮੇਜਰ ਫੈਕਟਰ ਹੈ, ਉਹ ਰਾਏ ਲੈਂਦੇ ਆਪਣੇ ਦੋਸਤ, ਉਹਨੂੰ ਅਸੀਂ ਨਾਂ ਲੈਂਦੇ ਹਾਂ ਸਪੋਜ਼ ਸ਼ਰਮਾ ਜੀ ਤੋਂ, ਜਿੱਥੇ ਉਹ ਪਾਰਟੀ ਤੇ ਮਿਲੇ, ਜਿੱਥੇ ਉਹ ਘੁੰਮਣ ਗਏ, ਉਹ ਲੈਂਦੇ। ਸ਼ਰਮਾ ਜੀ ਨੇ ਕਿਹਾ ਕਿ ਇਹ ਪ੍ਰੋਡਕਟ ਲੈ ਲਓ ਤੇ ਉਹ ਲੈ ਲੈਂਦੇ ਆ। ਸ਼ਰਮਾ ਜੀ ਨੇ ਕਿਹਾ ਇਹ ਵਾਲਾ ਮਿਊਚੁਅਲ ਫੰਡ ਲੈ ਲਓ, ਇਹ ਵਾਲਾ ਲੈਂਦੇ ਆ। ਉਹ ਫਾਈਨੈਂਸ਼ੀਅਲ ਐਡਵਾਈਜ਼ਰੀ ਨਹੀਂ ਲੈਂਦੇ। ਤੇ ਆਪਾਂ ਨੂੰ ਉਹਨਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਤੁਸੀਂ ਪ੍ਰੋਫੈਸ਼ਨਲ ਨੂੰ ਮਿਲ ਕੇ ਸਹੀ ਰਾਏ ਲਓ, ਆਪਣੇ ਦੋਸਤ ਜਾਂ ਰਿਸ਼ਤੇਦਾਰ ਤੋਂ ਰਾਏ ਲੈ ਕੇ ਪੈਸੇ ਨਾ ਲਗਾਓ।
ਜੀ ਮਨਪ੍ਰੀਤ ਜੀ, ਮੇਰਾ ਤੁਹਾਡੇ ਤੋਂ ਆਖਰੀ ਔਰ ਇੱਕ ਬਹੁਤ ਇੰਪੋਰਟੈਂਟ ਕੁਐਸਚਨ।
ਜੀ।
ਇੰਡੀਆ ਦੀ ਜਿਹੜੀ ਫੈਮਿਲੀ ਹੈ, ਅਮੂਮਨ ਨਿਊਕਲੀਅਰ ਫੈਮਿਲੀ ਨਹੀਂ ਹੈ, ਉਹ ਜੁਆਇੰਟ ਫੈਮਿਲੀ ਹੈ, ਔਰ ਜੇ ਨਿਊਕਲੀਅਰ ਵੀ ਹੈ ਤਾਂ ਉੱਥੇ ਕੋਈ ਘਰ ਦਾ ਵੱਡਾ ਸਪੋਰਟ ਕਰ ਰਿਹਾ ਫਾਈਨੈਂਸ਼ੀਅਲੀ।
ਜੀ ਜੀ।
ਇਹ ਡੇਟਾ ਦੱਸ ਰਿਹਾ ਹੈ ਕਿ ਅੱਜ ਵੀ ਇੰਡੀਆ ਦੇ ਵਿੱਚ ਲੋਕੀ ਰਿਟਾਇਰ ਹੋ ਕੇ ਆਪਣੇ ਫੈਮਿਲੀ ਨੂੰ ਸਪੋਰਟ ਕਰ ਰਹੇ।
ਜੀ
ਇਹ ਸੱਚਾਈ ਹੈ ਜੀ।
ਜੀ, ਬਿਲਕੁਲ।
ਇਹਦੇ ਬਾਰੇ ਤੁਸੀਂ ਦੱਸੋ, ਕਿੱਦਾਂ ਉਹ ਆਪਣੀ ਲਾਈਫ ਨੂੰ ਬਾਕੀ ਜੀ ਸਕਦਾ ਹੈ ਤੇ ਆਪਣੇ ਫੈਮਿਲੀ ਮੈਂਬਰਸ ਨੂੰ ਵੀ ਅੱਗੇ ਪੈਸਾ ਦੇ ਸਕਦਾ ਹੈ?
ਇਹ ਭਵਨੀਤ ਜੀ, ਬਿਲਕੁਲ ਇਹ ਡਾਟਾ ਤੁਹਾਡਾ ਬਿਲਕੁਲ ਠੀਕ ਹੈਗਾ ਤੇ ਮੈਂ ਥੋੜ੍ਹਾ ਜਿਹਾ ਹੋਰ ਇਸ ਡਾਟਾ ਨੂੰ ਨੂਮੈਰੀਕਲ ਦੇ ਰਿਹਾ, ਐਕਸਪਲੇਨ ਕਰ ਰਿਹਾ।
ਐਕਸਪਲੇਨ ਕਰੋ
ਤੇ ਜੇ ਤੁਸੀਂ ਦੇਖੋ, ਅਮੂਮਨ ਹੁਣੇ ਪਿੱਛੇ ਇੱਕ ਆਰਟੀਕਲ ਵੀ ਸੀਗਾ ਕਿ 10 ਫੈਮਿਲੀ ਚੋਂ 6 ਫੈਮਲੀਜ਼ ਇਹੋ ਜਿਹੀਆਂ ਹਾਂ ਜਿਸ ਵਿੱਚ ਸੀਨੀਅਰ ਸਿਟੀਜ਼ਨਸ ਉਹ ਆਪਣੀ ਫੈਮਲੀਜ਼, ਉਹ 6 ਫੈਮਲੀਜ਼ ਨੂੰ ਸਪੋਰਟ ਕਰ ਰਹੇ ਨੇ ਅੱਜ ਵੀ, ਉਹ ਆਪਣੇ ਪੈਨਸ਼ਨ ਰਾਹੀਂ ਜਾਂ ਜੋ ਵੀ ਉਹਨਾਂ ਦਾ ਮਤਲਬ ਸਪੋਰਟ ਸੀਨੀਅਰ ਸਿਟੀਜ਼ਨ ਤੋਂ ਮਿਲ ਰਿਹਾ ਹੈ।
ਜੀ।
ਸੋ ਉਹ ਜਦ ਸਪੋਰਟ ਮਿਲ ਰਿਹਾ ਹੈ, ਉਸ ਪੈਸੇ ਨੂੰ ਜੇ ਹੋਰ ਥੋੜ੍ਹਾ ਜਿਹਾ ਵਿੱਤੀ ਸਲਾਹਕਾਰ ਨਾਲ ਜੇ ਉਹ ਥੋੜ੍ਹਾ ਜਿਹਾ ਆਪਣਾ ਡਿਸਕਸ ਕਰਨ ਤੇ mutual fund type products, mutual fund ਦੀ ਬਾਸਕਟ ਵਿੱਚ ਜੇ ਉਹ ਆਉਣ, ਤੇ I think so ਕਿ ਜਿਹੜੀ ਉਹਨਾਂ ਦੀ ਰਿਟਰਨ ਹੈ, ਫੈਮਿਲੀ ਨੂੰ ਹੋਰ ਅੱਛੇ ਤਰੀਕੇ ਨਾਲ ਉਹ ਸਪੋਰਟ ਕਰ ਸਕਦੇ ਨੇ। ਇਹ ਨਹੀਂ ਕਿ ਉਹ 100% ਪੈਸਾ ਉਸ ਵਿੱਚ ਲਾ ਦੇਣ, but there are certain percentage they can add, ਉਹ ਐਡ ਕਰ ਸਕਦੇ ਨੇ ਆਪਣੇ ਉਸ ਮਿਊਚੁਅਲ ਫੰਡ ਪੋਰਟਫੋਲੀਓ ਵਿੱਚ, ਜਿਸ ਕਰਕੇ ਉਹਨਾਂ ਦੀ ਰਿਟਰਨ ਇੱਕ ਐਕਸ ਅਮਾਉਂਟ ਤੋਂ ਥੋੜ੍ਹਾ ਜਿਹਾ ਵੱਧ ਸਕਦੀ ਹੈ ਔਰ ਫੈਮਿਲੀ ਨੂੰ ਹੋਰ ਜ਼ਿਆਦਾ ਸਪੋਰਟ ਮਿਲ ਸਕਦਾ ਹੈ।
ਜੀ ਜੀ ਜੀ।
ਜੀ।
ਜਿਵੇਂ ਕਿ ਅੱਜ ਤੁਸੀਂ ਦੇਖਿਆ, ਅਸੀਂ ਇਨ ਡੈਪਥ ਗੱਲ ਕੀਤੀ ਆਪਣੇ ਦੋਨੋਂ ਸਪੈਸ਼ਲਿਸਟ ਨਾਲ ਕਿ ਸੀਨੀਅਰ ਸਿਟੀਜ਼ਨ ਸੇਵਿੰਗਸ ਕਿੱਦਾਂ ਕਰ ਸਕਦੇ ਹੈ, ਇਨਵੈਸਟਮੈਂਟ ਕਿੱਦਾਂ ਕਰ ਸਕਦੇ ਹੈ ਔਰ ਆਪਣੇ ਆਪ ਨੂੰ ਵੀ ਸਪੋਰਟ ਕਰ ਸਕਦੇ ਹੈ, ਫੈਮਿਲੀ ਮੈਂਬਰ ਨੂੰ ਵੀ ਕਰ ਸਕਦੇ ਹੈ ਔਰ ਬਾਅਦ ਦੇ ਵਿੱਚ ਕਿੱਦਾਂ ਉਹ ਪੈਸਾ ਛੱਡ ਕੇ ਜਾ ਸਕਦੇ ਹੈ। ਅਸੀਂ ਮਨਪ੍ਰੀਤ ਜੀ ਤੇ ਸਾਹਿਲ ਜੀ ਤੁਹਾਡਾ ਸ਼ੁਕਰਗੁਜ਼ਾਰ ਹਾਂ, ਤੁਸੀਂ ਆਪਣੇ ਸ਼ੋਅ 'ਚ ਆਏ ਹੋ, ਆਪਣਾ ਟਾਈਮ ਦਿੱਤਾ ਔਰ ਆਪਣੇ ਵਿਊ ਸ਼ੇਅਰ ਕੀਤੇ।
ਜੀ।
Thank you so much.
Thank you.
Show ਦੇ ਐਂਡ ਦੇ ਵਿੱਚ ਮੈਂ ਤੁਹਾਨੂੰ ਹਮੇਸ਼ਾ ਇੱਕ ਇੰਟਰਸਟਿੰਗ ਫੈਕਟ ਦੇ ਕੇ ਜਾਣਾ। ਸਾਡਾ ਦੇਸ਼ ਦਾ ਇੱਕ ਗੋਲ ਹੈ ਕਿ 2047 ਦੇ ਵਿੱਚ ਅਸੀਂ ਇੱਕ ਡਿਵੈਲਪਡ ਇਕਨੋਮੀ ਹੋ ਜਾਵਾਂਗੇ। ਅੱਜ ਅਸੀਂ 2025 ਚ ਬੈਠੇ ਹਾਂ। ਇੱਕ ਡੇਟਾ ਆਇਆ ਜਿਹੜਾ ਕਹਿੰਦਾ ਜੀ ਅੱਜ ਦੀ ਡੇਟ ਦੇ ਵਿੱਚ ਸਾਡੀ ਇੰਡੀਆ ਦੀ ਲਾਈਫ ਐਕਸਪੈਕਟੈਂਸੀ, ਇਹ ਧਿਆਨ ਰੱਖਣਾ, ਅਰਬਨ ਰੂਰਲ ਏਰੀਆ ਨੂੰ ਜੋੜ ਕੇ ਦੱਸਾਂ, 68 ਇਅਰਸ ਦੀ ਹੈ। ਡੇਟਾ ਇਹ ਕਹਿ ਰਿਹਾ ਹੈ ਕਿ ਅੱਜ 25 ਸਾਲਾਂ ਬਾਅਦ 2050 ਦੇ ਵਿੱਚ ਇਹ ਤਕਰੀਬਨ 79 80 ਇਅਰਸ ਹੋ ਜਾਏਗੀ। ਇਨਫੈਕਟ ਜਾਪਾਨ ਦੇ ਵਿੱਚ, ਜਿਹੜੀ ਕਿ ਇੱਕ ਡਿਵੈਲਪਡ ਇਕਨੋਮੀ ਕਈ ਦਸ਼ਕਾਂ ਤੋਂ, ਅੱਜ ਵੀ ਤੁਹਾਨੂੰ 100 ਸਾਲ ਦੇ ਬੰਦੇ ਤੁਹਾਨੂੰ ਮਿਲ ਜਾਣਗੇ। ਮੇਰਾ ਕਹਿਣ ਦਾ ਭਾਵ ਕੀ ਹੈ? ਜੇ ਅੱਜ ਤੁਸੀਂ 40, 45, 50 ਸਾਲਾਂ ਦੇ ਹੋ, ਕੀ ਤੁਸੀਂ ਆਪਣੇ ਰਿਟਾਇਰਮੈਂਟ ਦਾ ਕਾਰਪਸ ਬਣਾਉਣ ਦਾ ਸੋਚਿਆ ਹੈ? ਜੇ ਨਹੀਂ ਸੋਚਿਆ ਜਨਾਬ, ਤੇ ਉਹਨੂੰ ਅੱਜ ਹੀ ਸ਼ੁਰੂ ਕਰੋ, ਕਿਉਂਕਿ ਤੁਹਾਡੀ ਲਾਈਫ ਵੱਧਦੀ ਜਾ ਰਹੀ ਹੈ ਔਰ ਉਸ ਟਾਈਮ ਤੁਹਾਨੂੰ ਪੈਸਾ ਜ਼ਰੂਰਤ ਬਹੁਤ ਮੰਦ ਹੋ, ਤੁਸੀਂ ਜ਼ਰੂਰਤ ਚਾਹੀਦੀ ਹੋਏਗੀ ਤੁਹਾਨੂੰ ਹੈਲਥ ਲਈ ਤੇ ਆਪਣੀ ਲਾਈਫ ਨੂੰ ਲਿਵਿੰਗ ਲਈ। Thank you so much. ਤੁਹਾਡੇ ਸਵਾਲ ਜਿਹੜੇ ਜਿਹੜੇ ਆ ਰਹੇ ਨੇ, ਅਸੀਂ ਉਹਨਾਂ ਨੂੰ ਇਨਕੋਰਪੋਰੇਟ ਕਰ ਰਹੇ ਹਾਂ। ਆਪਣਾ ਅਸੀਂ ਸ਼ੋਅ ਡਿਜ਼ਾਈਨ ਕਰ ਰਹੇ ਹਾਂ ਕਿ ਅਸੀਂ ਉਸ ਇਸ਼ੂਜ਼ ਨੂੰ ਐਡਰੈਸ ਕਰ ਸਕੀਏ। ਤੁਸੀਂ ਪਲੀਜ਼ ਪਲੀਜ਼ ਇਸ ਈਮੇਲ ਆਈਡੀ ਦੇ ਉੱਤੇ ਜਿਹੜੇ ਆਪਣੇ ਸਵਾਲ ਨੇ ਭੇਜੋ ਤਾਂ ਅਸੀਂ ਆਨਸਰ ਕਰਾਂਗੇ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ।
ਮਿਊਚੁਅਲ ਫੰਡ ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।